ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਭਾਈ ਇੱਧਰ ਛਲਾਈ ਹੋ ਰਹੀ ਅੱਜ।
ਲੱਗੇ ਵੇ ਭਾਈ ਫੇਰ।
ਉਦਣ ਆਪਾਂ ਨੇ ਉਰੇ ਤੇ ਪੈਂਹਠ ਸੱਤਰ ਭਰੀਆਂ ਵੱਡੀਆਂ ਆ ਸਾਈਡ, ਇੰਨੀ ਕੁ ਜਗ੍ਹਾ ਆ ਫੁੱਲੀ ਵੀ ਪੱਤੀ। ਤੇ ਅੱਜ ਇੱਧਰ ਵਾਢਾ ਲਾਇਆ ਇਹਨਾਂ ਨੇ ਹੁਣ
ਇੱਥੇ ਦਾ ਕੰਮ ਇਹਨਾਂ ਦਾ, ਇਹ ਤਾਂ ਵੱਢਣ ਆਏ ਤੇ ਇਹਨਾਂ ਨੇ ਕਿਹਾ ਵੀ ਸਾਡੀ ਸੱਤਰ ਅੱਸੀ ਭਰੀਆਂ ਕਰਕੇ ਜਾਈਏ।
ਚਾਲੀ ਚਾਲੀ ਭਰੀਆਂ ਕਰ ਰਹੇ।
ਹਾਂ ਵੀ ਸੱਤਰ ਅੱਸੀ ਭਰੀਆਂ ਕਰਕੇ ਵੱਢ ਕੇ ਜਾਈਏ ਪਰਚੀ ਦਾ, ਪਰਚੀ ਦਾ ਵੱਢ ਕੇ ਜਾਉਂਗੇ, ਇਹ ਵੱਢ ਕੇ ਜਾਉਂਗੇ ਪਰਚੀ ਦਾ। ਆਹੋ ਚਲੋ ਵਢਾਈ ਸ਼ੁਰੂ ਹੈ। ਠੀਕ ਹੈ, ਆ ਚਾਰ ਪੰਜ ਭਰੀਆਂ ਆ ਰਹਿ ਗਈਆਂ ਇਹਨਾਂ ਨੂੰ।
ਹੁਣ ਚ ਬੜਾ ਬੜਾਂਗਾ ਸ਼ੁਰੂ।
ਪੰਜਾਹ ਤੇ ਇਹਨਾਂ ਨੇ ਕਰ ਵੀ ਦੇਣੀ ਆ, ਪੰਜਾਹ ਤਾਂ ਹੋ ਗਈਆਂ ਸਮਝ ਲੈ ਤੂੰ।
ਹੂੰ
ਹੋ ਢਾਈ ਸੌ ਭਰੀ ਹੋ ਰਹਿ ਗਈ ਫੇਰ ਹੈ।
ਆਹੋ, ਤਿੰਨ ਸੌ ਭਰੀ ਪਾਉਣੀ ਹੈ। ਇਹਦੀ ਤਿੰਨ ਸੌ ਭਰੀ ਥੋੜੋ ਲੋਡ ਹੋਣੀ ਆ, ਇਹਦਾ ਦੋ ਸੌ ਸੱਤਰ ਕ ਭਰੀ ਲੋਡ ਹੋਣੀ ਆ।
ਕਿੰਨੀ ਆਊਗੀ ਇਹਦੀ?
ਹੂੰ ਗੰਨਾ ਦਾ ਦੇਖ ਤੂੰ ਕਿਹੋ ਜਿਹਾ ਖੜਾ ਲੈ।
ਠੀਕ ਹੈ, ਚੂਹਾ ਆਇਆ ਸੀ ਉੱਥੇ।
ਵਧੀਆ
ਹਾਂ ਉੱਥੇ ਚੂਹਾ ਆਇਆ ਪਚਾਸੀ ਚ।
ਠੀਕ ਆ। ਆ ਚੂਹੇ ਦੀ ਵੀ ਦਵਾਈ ਆ, ਹੁਣ ਚੂਹੇ ਨੇ ਵੀ ਖਾਣਾ ਹੀ ਆ ਬਾਈ।
ਖਾਣਾ ਹੀ ਹੈ ਇੱਧਰ, ਇਹ ਗਿਰਿਆ ਵਾ ਇੱਥੇ ਜ਼ਿਆਦਾ, ਇੱਥੇ ਹੋਊਗਾ ਹੋਊਗਾ ਸਾਈਡਾਂ ਵਿੱਚ ਚੂਹਾ ਨਹੀਂ ਹੋ ਸਕਦਾ ਇਹਦੇ ਸਾਈਡਾਂ ਹੀ ਆ।
ਹੂੰ ਵਿੱਚ ਨਹੀਂ ਹੈਗਾ, ਸਾਈਡਾਂ ਸੂਡਾਂ ਡੋਲਾਂ ਡੋਲਾਂ।
ਦਵਾਈ ਲਿਆ ਜਾ ਕੇ, ਮੈਂ ਤਾਂ ਕਹਿੰਦਾ ਹੁਣ ਕੋਈ ਕੰਮ ਨਾ ਕਰ। ਆਪਾਂ ਜਵੀ ਕਿ ਨਹੀਂ ਘੁੰਮ ਕੇ ਆਉਣਾ ਹੁਣ, ਉਹਨੂੰ ਦੇਖ ਕੇ ਵੀ ਕਿੰਨੀ ਕੁ ਟੇਢੀ ਹੋਈ ਵੀ ਆ ਕਿਆ ਹੈ।
ਹੂੰ
ਪਰਸੋਂ ਤਾਂ ਲੱਗੇ ਜਾਣਾ ਵੱਢਣ ਉਹਨਾਂ ਨੇ ਜੇ ਲੱਗੇ, ਠੀਕ ਨੀ।
ਆਹੋ। ਹੂੰ
ਉਹਦੇ ਬਾਅਦ ਉੱਥੇ ਜਾਇਆ ਮੈਂ ਕਰ ਲੈਣਾ ਕੱਖ ਕੰਡਾ, ਤੂੰ ਚੂਹੇ ਦੀ ਦਵਾਈ ਫੜ ਲਿਆ। ਇੱਕ ਤਾਂ ਉੱਧਰ ਛੱਡਦੀ ਹੈ ਨਾਲ ਨਾਲ ਰੋਪੜ ਨੂੰ
ਆਉਂਦਾ ਹੋਇਆ ਲਿਆਉਂਗਾ ਮੈਂ, ਜਾਣਾ ਹੁਣ। ਹਾਂ ਆਉਂਦਾ ਫੜ ਕੇ ਲਿਆਉਂਗਾ, ਫਿਰ ਦਾਣਾ ਜਿਹਾ ਛੱਟਾ ਦੇ ਦੂੰ।
ਫੌਜੀ ਤੇ ਮਿਲ ਜਾਂਦੀ ਆ,
ਆ ਦੇਖਦਾ ਜਿੱਥੇ ਮਿਲ ਗਈ ਲਿਆਉਂਗਾ।
ਦੂਜੀ ਲੈਣੀ ਰਲੀ ਲੜਾਈ ਪੁੜੀਆਂ ਪਈਆਂ, ਇੱਕ ਚੌਲਾਂ ਦੀ ਬੋਤਲ ਮੈਂ ਰਲਾ ਕੇ ਰਲਾ ਕੇ ਤੇਲ ਲਾ ਕੇ ਦਵਾਈ ਪਾ ਲੈਣੀ, ਚੌਲ ਖੜਾ ਦੇਣੇ ਆਲੇ ਦੁਆਲੇ।
ਉਹੀ। ਹੂੰ
ਠੀਕ ਨੀ ਗੱਲ?
ਹੂੰ
ਚੌਲ ਤਾਂ ਮੈਂ ਸ਼ਾਮ ਨੂੰ ਦੇਖਦਾ, ਉਹ ਤਾਂ ਦਵਾਈ ਪਈ ਹੋਊ ਚੂਹਿਆਂ ਦੀ।
ਸਹੀ ਹੈ ਥੋੜੀ, ਬਸ ਠੀਕ ਆ, ਬਸ ਉਹੀ ਰੱਖਦੇ ਜਿਹੇ।
ਹਾਂ ਠੀਕ ਨੀ। ਹੋਰ ਚੂਹੇ ਨੇ ਤਾਂ ਨਹੀਂ ਪਟਾਕਾ ਪਾਉਣਾ ਬਹੁਤ ਹੈ। ਇਹਦਾ ਥੋੜਾ ਮਿੱਟੀ ਚੜਾ ਜਾਂਦਾ ਫਿਰ ਉੱਪਰ ਗੰਨੇ ਪਰ ਮਿੱਟੀ ਚੜਾ ਜਾਂਦਾ ਇਹ ਪੱਟ ਪੱਟ ਕੇ, ਹਨਾ।
ਹੂੰ ਪਚਾਸੀ ਦਾ। ਹੂੰ ਪਚਾਸੀ ਵਿੱਚ ਚੜਾ ਦੇਣੀ ਮੈਂ।
ਹੋਰ
ਕਿਆ ਮਰਾ ਲਿਆ?
ਕਿਆ ਵੱਜ ਗਿਆ?
ਅੱਛਾ ਮਤਲਬ ਅੰਦਰ ਪੀ ਜਾਓ ਪਾਣੀ, ਇੱਥੇ ਹੁਣ ਮੋਟਰ ਚੱਲਦੀ ਹੈ।
ਪਾਣੀ ਪੀਣਾ, ਪਾਣੀ ਮੋਟਰ ਚੱਲ ਪਿਆ ਅੰਦਰ, ਮੋਟਰ ਛੱਡ ਦਿਆ ਇੱਧਰ ਨੂੰ।
ਬਾਕੀ ਉਹ ਕੇਬਲ ਕਰਵਾਈ ਆ ਬਾਈ ਲੋਟ, ਪਹਿਲਾਂ ਨੀਵੀਂ ਤੀ ਉਹ, ਤੇ ਹੁਣ ਚਕਾਈ ਆ ਬਿਜਲੀ ਵਾਲਿਆਂ ਨੂੰ ਬੁਲਾ ਕੇ ਵੀ ਟਰਾਲੀ ਭਰਨੀ ਆ।
ਹਾਂ ਮੋਟਰ ਚਲਾ ਦੀ ਆ, ਉਹ ਗੰਨੇ ਛੱਡ ਦਿਆ ਹੇਠਾਂ। ਰਾਤ ਨੂੰ ਤਾਂ ਬੰਦ ਕਰ ਦੇਣੀ ਆਪਣੇ ਮੋਟਰ, ਕੱਲ ਨੂੰ ਫੇਰ ਛੱਡ ਦੂੰਗੇ।
ਆਹੋ ਆ ਭਰ ਦੇ ਭਰ ਦੇਣੇ ਰਾਤ ਰਾਤ ਸ਼ਾਮ ਸ਼ਾਮ ਤੱਕ ਭਰੂਗੀ ਨੀ।
ਨਹੀਂ ਲੈ ਸ਼ਾਮ ਤੱਕ ਕਿੱਥੇ ਭਰ ਦੂਗੀ, ਕੱਲ ਨੂੰ ਫੇਰ ਛੱਡ ਦਾਂਗੇ ਉਰੀ ਹੈ ਕੱਲ ਨੂੰ, ਠੀਕ ਨੀ।
ਹੂੰ ਆਹੋ।
ਕੱਲ ਨੂੰ ਸਾਰੇ ਹੀ ਭਰ ਜੂਗੇ, ਨਾਲੇ ਕੋਲ ਹੋਊਗੇ ਆਲੇ ਦੁਆਲੇ ਖੱਡੇ ਖੁੱਡੇ ਪੈਣੇ ਤੇ ਦੇਖ ਲੂੰਗੇ। ਇੱਕ ਵਾਰੀ ਵਿੱਚ ਨੂੰ ਵੜ ਘੁੰਮ ਕੇ ਦੇਖ ਲੂੰਗੇ ਡੌਲ ਨੂੰ ਵੀ ਹੇਠਾਂ ਨਾ ਪੈ ਪਏ ਕਿਤੇ, ਹੇਠਾਂ ਹੀ ਪਾਣੀ ਪਈ ਜਾਵੇ ਅੱਗੇ ਮੰਗਣਾ।
ਆਹੋ। ਹੂੰ ਪੱਗ ਪਿਆ ਵਾ ਹੋਵੇ
ਹਾਂ ਇੱਕ ਉਹ ਖੱਤੀ ਜੀ ਰਾਹ ਲਾ ਕੇ ਫਾਂਟ ਲੱਗ ਜਾਵੇ ਨਾ ਰੂਟਾ ਵੀਟਰ ਦੀ, ਉਹ ਗੰਨੇ ਦੇ ਨਾਲ ਨਾਲ ਖੱਡਾਂ ਬੰਦ ਹੋ ਜਾਣੀਆਂ ਸਾਰੀਆਂ, ਸਮਝਿਆ?
ਉਹਨੂੰ ਮਿੱਟੀ ਲੱਗ। ਹੂੰ
ਕੱਲ ਨੂੰ ਦੇਖੀਏ ਰੂਟਾ ਵੀਟਰ ਪਾ ਕੇ, ਨਾਲੇ ਉਹ ਪਹੀ ਮਾਰ ਦੂੰਗੇ।
ਲਾ ਦਿੰਦੇ ਆ ਕੱਲ ਉਹ ਬਾਉਣਾ ਜਦ ਉੱਥੇ ਫੇਰ ਕਰ ਦੂੰ ਕੱਲ ਨੂੰ। ਹਾਂ
ਹੁਣ ਤਾਂ ਵੱਜਣਾ ਨਹੀਂ ਹੈਗਾ ਹਨਾ,
ਹੁਣ ਨਹੀਂ ਹੋਣਾ ਕੁਛ ਵੀ।
ਹੁਣ ਨਹੀਂ ਹੋਣਾ, ਕੱਲ ਨੂੰ ਹੋਊਗਾ ਇਹ।
ਹੂੰ
ਸਵੇਰੇ ਕਰਦੇ ਆ, ਤਾਂ ਸਵੇਰੇ ਭੋਗ ਪੈਣਾ ਯਾਰ,
ਉੱਧਰ ਵੀ ਜਾਣਾ ਵਿਆਹ ਤੇ।
ਉੱਧਰ ਵੀ ਜਾਣਾ ਹੈ। ਚੱਲ ਇਹਨੂੰ ਭਰਨ ਦੇ ਤੂੰ, ਇਹਦੇ ਬਾਅਦ ਦੇਖਦੇ ਕਿਆ ਬਣਦਾ ਹਨਾ। ਆ ਪਰਚੀ ਸਿੱਟ ਕੇ ਦੇਖ ਲੂੰਗੇ, ਨਾਲੇ ਰਸਤਾ ਚਾਲੂ ਜਾ ਹੋ ਜਾਊਗਾ ਉਹ, ਠੀਕ ਨੀ।
ਆਹ ਹੂੰ
ਹਾਂ ਵਧੀਆ ਚੱਲੀਏ ਹੁਣ, ਦੇਖਿਓ ਉਧਰ ਜਬੀ ਕਿ ਨਹੀਂ ਜਾ ਕੇ ਆਈ ਯਾਰ।
ਚੱਲ ਗੇੜਾ ਮਾਰੀਏ ਦੇਖੀਏ।
ਚੱਲ ਚੱਲੀ ਆ ਜਾ ਚੱਲ। ਪਰ ਇਹਦੇ ਨੇ ਕਰ ਦੇਣੀ ਸ਼ਾਮ ਦੀ ਸੱਠ ਸੱਤਰ ਤਾਂ ਗਿਣੀਆਂ ਵੀ ਆਉਣੇ ਕਿੰਨੀਆਂ ਹੋ ਗਈਆਂ?
ਹੋ ਜਾਣੀ ਆਰਾਮ ਨਾਲ। ਚਾਲੀ ਭਰੀਆਂ ਹੋ ਗਈਆਂ।
ਚਾਲੀ ਹੋ ਗਈਆਂ, ਛੇ ਸੱਤ ਦੇ ਇਹਦੇ ਮੂਹਰੇ ਪਏ ਆ, ਪੰਜ ਛੇ ਸੱਤ ਦੇ ਉਹਦੇ ਮੂਹਰੇ ਪਏ ਆ।
ਹੂੰ
ਬਾ ਉਹਦੇ ਉਹਦੇ ਇੱਕ ਭਰੀ ਦੇ ਰਹਿ ਗਏ, ਬਾਹੀ ਕਰਕੇ ਇਹਨਾਂ ਨੇ ਵੱਢਣ ਲੱਗਣਾ ਫਿਰ।
ਹੂੰ
ਐਨੀ ਕੁ ਜਗ੍ਹਾ, ਐਨੀ ਜਿੰਨੀ ਜਗ੍ਹਾ ਵੱਢੀ ਵੀ ਆ ਯਾਰ।
ਪੰਜਾਹ ਕੁ ਭਰੀਆਂ ਹੋ ਜਾਣੀਆਂ।
ਆਹ ਆਹਾ ਇਹ ਐਨੀ ਇੱਧਰ ਨੂੰ ਆਏ ਆ, ਹੋਰ ਵੱਢ ਹੋਣੀ ਬਸ, ਪਰਚੀ ਹੋ ਜਾਣੀ।
ਹੂੰ ਹੂੰ
ਸਮਝਿਆ ਗੱਲ? ਉਹ ਉਹਨੂੰ ਸਿੱਧੀ ਹੋ ਗਈ ਏ ਆਏ ਆਹ ਪੁੰਜਾ ਵਧਿਆ ਪਿਆ ਜੇ ਉੱਥੇ ਤੇ ਇੰਨੀ ਜਗ੍ਹਾ ਉਧਰ ਨੂੰ ਵੱਢ ਲਈ, ਐ ਪਰਚੀ ਹੋ ਜਾਣੀ ਬਸ।
ਹੂੰ ਸੱਤਰ। ਹੂੰ
ਠੀਕ ਨੀ? ਆਹ ਵੀ ਗਿਰਿਆ ਗਿਰਿਆ ਚੱਕ ਹੋ ਜਾਣਾ ਹੁਣ ਜਿਹੜਾ ਮਾੜਾ ਮੋਟਾ ਉਹ ਤੇ ਗਾਂ ਤਾਂ ਖੜਾ ਹੀ ਹੈ।
ਆਹੋ ਚੱਲ ਚੱਲੀਏ ਫਿਰ।
ਚੱਲ ਦੇਖੀਏ
ਜੀ ਬਾਈ ਜਵੀ ਵੱਲ ਪਹੁੰਚ ਗਏ।
ਅੱਧ ਪੂਰਾ ਕੱਢ ਲਈ ਮਿੱਤਰਾ। ਹੈਂ
ਮਾੜੀਆਂ ਮੋਟੀਆਂ ਤੱਗੀ ਕਿਤੇ ਗਿਰੀ ਹੋਈ ਆ।
ਆਹੀ ਹੈ ਪੂਰੀ ਆਹੀ ਕੁਛ ਨਹੀਂ ਹੈਗੀ ਥੱਲੇ, ਗਲੀ ਵੀ ਨਹੀਂ ਹੈਗੀ ਅੱਜ ਵੀਰੇ।
ਹੂੰ ਗਲੀ ਵੀ ਥੋੜੋ ਹੈ, ਗਲੀ ਵੀ ਤਾਂ ਹੁਣ ਤਾਂ ਪੀਲੀ ਹੋਣੀ।
ਹਾਂ ਉੱਪਰ ਹੀ ਖੜੀ ਸਿੱਧੀ ਹੈ ਨਾ, ਮੇੜਾ ਬਹੁਤ ਹੈ ਇਹਦਾ। ਜੇ ਕਹੀ ਹੋਊਗੀ ਹੁਣ ਤਾਂ ਹੁਣ ਤਾਂ ਇਹ ਤਾਂ ਭਰੀ ਵੀ ਨਾਲੇ ਬੰਨ ਹੋ ਜਾਣੀ।
ਹੂੰ ਹੂੰ
ਬਸ ਤਿਆਰ ਹੀ ਹੈ, ਇੱਕ ਅੱਧੇ ਦਿਨ ਮੈਨੇ ਬੱਲ ਨਿਕਲੇ ਆਉਣੀ ਹਨਾ।
ਹੂੰ
ਰੋਜ਼ ਵੱਧਦੀ ਆ ਹੁਣ। ਇਹ ਲੈ ਨਿਕਲੇਗੀ,
ਫਲੀ ਜੀ ਪੈ ਗਈ।
ਪੈ ਗਈ ਫਲੀ। ਲੈ ਆ ਦੇ ਆ ਦੇ ਲੈ ਲੈ ਪੈ ਗਈ ਹੈ।
ਹੂੰ ਹੂੰ ਵਜਨ ਦੇ ਦੇਣਾ ਇਹਨੂੰ ਹੁਣ ਥੋੜਾ ਜਿਹਾ ਹੋਰ ਖੜੀਏ।
ਖੜਨਾ ਕਿਆ ਹੁਣ ਤੂੰ, ਪਰ ਲੱਗਣ ਦੇ ਵੱਢ ਇਹਦਾ
ਆਓ ਗੰਨਾ ਗੁੰਨਾ ਦਾ ਬੀਜੀ ਪਾ ਕੇ।
ਲੱਗੀ ਦੇਖਣ, ਪਰਸੋਂ ਨੂੰ ਹੋਰ ਦੇਖ, ਕੱਲ ਨੂੰ ਹੋਰ ਦਿਖਣੀ, ਪਰਸੋਂ ਨੂੰ ਹੋਰ ਦਿਖਣੀ।
ਹੂੰ
ਜਾਨੂ ਨੇ ਪਰਸੋਂ ਤੋਂ ਉੱਥੇ ਨੂੰ ਵੱਢਣ ਲੱਗਣ ਦੇਖੀ ਪੂਰੀ ਫਲੀ ਦਿਖਣ ਲੱਗ ਜਾਣੀ ਆ। ਹੁਣ ਤਾਂ ਕੱਦ ਬਹੁਤ ਆ ਯਾਰ।
ਜਵੀ ਬਾਈ ਠੀਕ ਹੈ, ਦੋ ਕਿੱਲੇ ਖੜੇ ਆ ਇਹ ਐਨ ਵਧੀਆ ਜਵੀ ਟੌਪ ਦੀ, ਪਰ ਰੇਟ ਨਹੀਂ ਆਗਾ ਹੁਣ, ਮੰਦਾ ਪੈ ਗਿਆ।
ਹੈ ਉਹ ਗਲੀ ਵੀ ਨਹੀਂ ਹੈਗੀ।
ਕਈ ਵਾਰ ਹੱਥ ਰੰਗ ਦਿੰਦੀ ਆ, ਕਈ ਵਾਰ ਘਾਟਾ ਖਲਾ ਜਾਂਦੀ ਆ।
ਲੈ
ਐਨੀ ਹੋ ਗਈ। ਹਾਂ ਹੂੰ ਹੂੰ
ਕਿੱਥੇ ਆ ਗਈ ਲੈ। ਉਹ ਉਹ ਤਾਂ ਠੀਕ ਆ, ਵੱਢਣੇ ਜੋਗੀ ਐ। ਤੇਲਾ ਨਹੀਂ ਕੁਛ ਨਹੀਂ, ਸਾਫ਼ ਪਈ ਐ ਹੈਨਾ।
ਹੂੰ
ਉਹ ਖਾਲੀ ਮੋਟੀ ਬਹੁਤ ਆ ਥੱਲੇ, ਚਰੀ ਵਗੈਰਾ ਮੋਟੀ ਹੈ ਸਿੱਧੀ ਗੱਲ ਦੀਦੀ ਨਾ ਚਰੀ ਵਗੈਰਾ ਮੋਟੀ ਹੋ ਗਈ, ਮੋਟੀ ਹੋ ਗਈ।
ਮੋਟੀ ਤਾਂ ਤਾਂ ਸਿੱਧੀ ਤੀ। ਹੂੰ ਦੇਖ ਸਾਰੀ ਕਸਾਰੇ ਹੋ ਗਈ ਨਾ, ਵਿੱਚ ਮਾੜੀ ਜਿਹੜੀ ਤੱਗੀਆਂ ਸਭ ਬਰਾਬਰ ਹੋ ਗਈਆਂ।
ਹਾਂ ਬਰਾਬਰ ਹੋ ਗਈ ਆ।
ਹੂੰ
ਆਹੀ ਆ ਮਾੜੀ ਜਿਹੀ ਟੇਢੀ ਇੱਥੇ, ਬਾਕੀ ਤਾਂ ਸਾਰੀ ਖੜੀ ਆ ਇਹ।
ਉਹ ਪਰਾਂ ਸਾਰੀ ਆ।
ਪਤਾ ਯਾਰ ਇੰਨੀ ਤਾਂ ਗਿਰੇ ਜਾਂਦੀ ਮਾੜੀ ਮੁੱਟੀ।
ਹੂੰ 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 ਬਾਕੀ ਤਾਂ ਠੀਕ ਹੈ।
ਠੀਕ ਨਹੀਂ ਗੱਲ? ਹਾਂ ਯੈਲੇ ਨੇ ਬੇਟਾ ਉਹ ਲਾਤਾ ਮੈਂ ਕਹਿੰਦਾ।
ਚੱਕ ਤੇ ਉਧਰ ਉਹਨੇ ਦੀਵਾਰ ਤੇ ਉੱਪਰ ਚੱਕ ਤੇ ਹੁਣ।
ਹਾਂ ਚਲ ਦੇਖਦੇ ਆਪਾਂ ਵੀ ਉੱਧਰ ਦੀ ਪਰਚੀ ਮਿਲ ਗਈ, ਕਿੱਦਾਂ ਗੇੜਾ ਉੱਧਰ ਵੀ ਲਾਇਆ ਸੀ ਵੀਰ ਕਿ ਲੋੜੇ ਨਹੀਂ ਹੁਣ।
ਯਾਰ ਬਾਉਂਡ ਨਹੀਂ ਪੂਰਾ ਕਰਨਾ।
ਬਾਉਂਡ ਤਾਂ ਰੇਕ ਤੇ ਹੀ ਹੋਣਾ ਹੈ।
ਆਹ ਬੀਜ ਕਿੰਨਾ ਪਾਉਣਾ ਤੈਂ?
ਬਾਉਂਡ ਤਾਂ ਗਏ ਪਰਚੀ ਛੱਡਦੇ ਨਹੀਂ।
ਬੀਜ ਬੀਜ ਨਹੀਂ ਪਾਉਣਾ ਫੇਰ ਫੇਰ ਗੇੜਾ ਲੱਗਿਆ ਕਰੂੰਗਾ ਉੱਥੇ ਹੁਣ।
ਆਹੋ ਬੀਜ ਵੀ ਪਾਉਣਾ। ਚੱਲ ਠੀਕ ਆ ਫਿਰ ਰਹਿਣ ਦੇ। ਪੂਰੀ ਸੱਟ ਪੂਰੀ ਸੱਟ ਬੀਜ ਉਹਨਾਂ ਨੂੰ ਵੀ ਚਾਹੀਦਾ ਹੈ।
ਆਹ ਪਚਾਸੀ ਵੇਚ ਦੂੰਗੇ ਬਾਅਦ ਮੈਂ ਇੱਥੇ ਘਲਾੜੇ ਪਾ ਬਥੇਰਾ।
ਅਤੇ ਬੀਜ ਮੰਗਦੇ ਵੀ ਉਹਨਾਂ ਨੂੰ ਵੀ ਦੇਣਾ ਹੈ।
ਆਹੋ
ਹੋ ਉਹਨਾਂ ਨੂੰ ਦੇ ਦੂੰਗੀ ਜਿਹੜਾ ਹੋਇਆ ਮਾੜਾ ਮੋਟਾ। ਚੱਲ ਦੇਖੋ ਕਿਆ ਬਣਦਾ ਹੁਣ।
ਹੂੰ
ਤਾਂ ਮਿਲ ਫਟਾਫਟ ਪਰਚੀ ਕੱਢੀ ਜਾਵੇ, ਜਲਦੀ ਜਾਵੇ, ਫੇਰ ਨਹੀਂ ਧੂੜ ਦਾ ਧੂੜਾ ਕਰ ਦਿੰਦਾ।
ਉਹ ਹੁਣ ਚੱਲੂਗਾ ਹੀ, ਚੱਲਦਾ ਤਾਂ ਹੈਗਾ ਥੋੜਾ ਨਿਪੜ ਗਿਆ।
ਆਹੋ ਨਿਬੜਦੇ ਹੀ ਆਏ ਤਾਂ ਹੁਣ ਰੋਜ਼ ਜਾਂਦਾ ਨਿਬੜਦਾ ਹੀ
ਫੇਰ ਜਾਂਦੀ ਆਈਆਂ ਟਰਾਲੀਆਂ ਕਿੰਨਾ ਕੁ ਆਪਣਾ ਨਬੇੜਾ ਸਾਲਾ ਟਰਾਲੀਆਂ ਕਰਕੇ ਨਹੀਂ ਨਾ ਹੁੰਦਾ, ਵਜਨ ਬਾਉਂਡ ਬੜਾ ਚਾਹੀਦਾ।
ਹੋਰ ਹਾਂ
ਗੇੜਾ ਜਾਂਦਾ ਵਾਢਾ ਵੀ ਹਿਲਦਾ।
ਹਾਂ
ਛੋਟੇ ਬਾਉਂਡ 'ਚ ਸਾਲੀਆਂ ਲਾਈ ਜਾ ਗੇੜੇ ਉਰੇ।
ਵਾਢਾ ਵੀ ਹਿਲਦਾ ਬਈ, ਛੋਕਰਾ ਰਸਤਾ ਵੀ ਚਾਹੀਦਾ ਤੇਰੇ ਬਾਉਂਡ ਰਸਤਾ ਵੀ ਚਾਹੀਦਾ।
ਹਾਂ ਜੇ ਪਰਚੀ ਲੇਟ ਆਉਂਦੀ ਵਾਢਾ ਹੈ ਉਹ ਸਾਰਾ ਕੁਝ ਹੋਈ ਜਾਂਦਾ।
ਹਾਂ
ਅਠਾਰਾਂ ਫੁੱਟੀ ਨੂੰ ਹੁਣ ਗਾਹਾਂ ਨੂੰ ਬਾਉਂਡ ਡੇਢ ਸੌ ਤੇ ਉੱਪਰ ਕਰਾਉਣਾ।
ਨਿਕਲੀ ਜਾਂਦਾ ਏ।
ਇਹ ਬੱਲਬ ਥੋੜਾ ਮਾੜਾ ਜਿਹਾ ਬਲਦਾ ਕਿ ਕਿੰਨਾ ਬਲਦਾ ਇਹ?
ਖਰਾਬ ਹੋ ਗਿਆ, ਹੂੰ ਹੁਣ ਹੋ ਗਿਆ ਖਰਾਬ।
ਖਰਾਬ ਹੋ ਗਿਆ ਨਾ। ਹੂੰ, ਸ਼ੇਰ ਵੀ ਬਹੁਤ ਹੋ ਗਿਆ ਬਾਈ। ਮੈਂ ਕਿਹਾ ਚਾਰ ਪੰਜ ਸਾਲ ਹੋ ਗਏ ਇਹਨੂੰ, ਹੁਣ ਲਾਉਂਦੇ ਇਹਨੂੰ ਹੋਰ ਬੜਾ ਬੱਲਬ ਲਾਉਂਦੇ ਲਿਆ ਕੇ, ਬੜਾ ਲਾ ਦਿੰਦੇ ਆ, ਠੀਕ ਨੀ?
ਹੂੰ ਹੋ ਲੈ ਬਾਈ ਖਰਾਬ ਹੋ ਗਿਆ, ਮਾੜਾ ਮਾੜਾ ਬਲਦਾ ਹੁਣ। ਹੂੰ
ਲਾ ਦਿੰਦੇ ਆ। ਕੱਲ ਨੂੰ ਕੱਲ ਨੂੰ ਲਾਉਂਦਾ ਮੈਂ ਲਿਆ ਕੇ।
ਠੀਕ ਆ, ਜਵੀ ਦਾ ਓਕੇ ਆ, ਗਲੀ ਗੁਲੀ ਵੀ ਵੀ ਨਹੀਂ ਐਨ ਵਧੀਆ ਵਜਨ ਵਜਨ ਦੇ ਜਾਣੇ ਨੇ।
ਗਲੀ ਨਹੀਂ ਸਾਫ ਪਈ ਐ, ਤੇਲਾ ਨਹੀਂ ਹੈਗਾ ਥੱਲੇ।
ਮੈਂ ਕਹਿੰਦਾ ਵਜਨ ਦੇ ਜਾਣੇ ਨੇ।
ਹੂੰ, ਵਜਨ ਬਹੁਤ ਵੱਧ ਗਿਆ ਹੁਣ।
ਹੂੰ ਹੂੰ ਚਲੋ ਦੇਖਦੇ ਆ ਜੀ, ਲਾਉਂਦੇ ਵਾਢਾ ਇਹਨੂੰ ਵੀ, ਫਿਰ ਕਰਦੇ ਆ ਕੋਈ ਹੋਰ ਕੰਮਕਾਰ।
ਹੋਰ ਕੀ
ਪਤਾ ਨੀ ਕਰਾਈ ਸੀ
ਗੰਨੇ ਨੂੰ ਪਚਾਸੀ ਇੱਥੇ ਆ ਗਿਆ ਪਾਣੀ, ਉੱਧਰ ਭਰ ਦੇਣਾ ਇਹ ਬੰਦ ਕਰ ਦੇਂਗੇ ਸਾਰਾ। ਅੱਧਾ ਉੱਧਰ ਵੀ ਪੈਂਦਾ ਹੁਣ ਖੱਡਾ ਖੁੱਡਾ ਵਾਲੀ ਦੂਏ ਚ
ਆਹ ਦੇਖ ਡਰੋਨ ਬੈਠਾ,
ਨਾ
ਟੂਲ ਪਰ ਬਾਂਦਰ ਬੈਠਾ ਹੈ।
ਇਹਦਾ ਚੌ ਜਿਹੜੇ ਉੱਪਰ ਤੇ ਗੰਨਾ ਹੀ ਦੇਖੀ ਜਾਂਦਾ ਬੈਠਾ।
ਉਹ ਦੇਖਦਾ ਦੂਆ ਪਚਾਨਵੇਂ ਤੇ ਉਹ ਦੂਆ ਦਾ ਅਟਕਣਾ ਦੇਖਣੇ ਤੇ ਹੁਣ ਅਠਾਰਾਂ ਦੂਆ ਤੈ ਗਿਆ ਨਾ ਸਾਲਾ।
ਅਠਾਰਾਂ ਅਠਾਰਾਂ ਦਾ ਢਹਿ ਗਿਆ, ਪਚਾਨਵੇਂ ਹੀ ਖੜਾ ਆ ਗਿਆ, ਥੱਲੇ ਨੂੰ ਆ ਗਿਆ ਹੁਣ ਬਾਈ।
ਉਹ ਚਾਹ ਪੀ ਲੈ।
ਮਿਲੋ ਪੰਮੇ ਬਾਈ ਨੂੰ, ਬਾਪੂ ਰਾਹੀਂ ਪਹੁੰਚੇ ਵੇ ਆ।
ਸਤਿ ਸ੍ਰੀ ਅਕਾਲ ਜੀ।
ਹੋਰ ਲੱਗੇ ਪਏ ਆ।
ਲੱਦਣ
ਲਦਾਈ ਚੱਲ ਰਹੀ ਆ ਬਾਈ। ਪਚਾਸੀ ਚੂਹਾ ਯਾਰ ਵਿੱਚ ਵਿੱਚ ਕਿਤੇ ਹੱਲ ਦਵਾਈਓ ਆ ਬਸ
ਉਹਨੇ ਉਹਨੇ ਵੀ ਕੋਈ ਖਾਣਾ ਹੀ ਆ ਹੁਣ ਥੋੜੇ ਮੋਟੇ, ਤੇਰੇ ਨਾਲੋਂ ਜ਼ਿਆਦਾ ਤਾਂ ਮੇਰੇ ਆ।
ਨਾ। ਮਹਾ ਕੀ ਅਸੀਂ ਤਾਂ ਤਾਂ ਰੋਕਿਆ
ਸਾਡਾ ਡੌਲਾਂ ਦੇ ਨਾਲ ਆ, ਮੈਂ ਵਿੱਚ ਨਹੀਂ ਹੈਗਾ। ਆ ਡੌਲਾਂ ਦਾ ਜਿੱਕਣਾ ਇੱਥੇ ਉੱਚੀ ਜਗ੍ਹਾ ਐ, ਸਾਈਡਾਂ ਸਾਈਡਾਂ ਐ, ਬਾਕੀ ਨਹੀਂ ਹੈਗਾ।
ਰੋਕਿਆ ਹੋਇਆ ਤਾਂ ਇਹ ਮਹਾ ਵੀ ਚਾਲੂ ਚ ਗੰਨਾ ਖੜਦਾ ਦਿਖਿਆ ਆਪਣਾ, ਚੱਲ ਘਲਾੜ ਕੜੂਲ ਘਲਾੜ ਪਰ ਗਿਰ ਜੂਗਾ ਇਹ।
ਫਿਰ ਆ ਚੱਕ ਲੈ,
ਪਹਿਲਾਂ ਆ ਜਾ ਕੇ ਹਲ ਘੁੰਮ ਜਾਣੇ ਤੇ
ਪਚਾਨਵੇਂ ਚੱਕ ਕੇ ਅਠਾਰਾਂ ਚੱਕ ਦੇਣਾ,
ਆ ਇੱਧਰ ਨੂੰ ਘੁੰਮ ਜਾਣਾ ਉੱਪਰ ਨੂੰ।
ਆਏ ਲਈ ਪਾਉਣੀ ਕੀਤਾ, ਇਹ ਲੋਟ ਖੜਾਉਣਾ ਤਾਂ ਇਹ ਲੋਟ ਖੱਬੇ।
ਕਿਹੜੇ ਉਹ ਹੁਣ ਇਹਦੇ ਬਾਅਦ ਆਇਓ ਕਿਹੜਾ ਪਾਉਣੀ ਸਿੱਧੀ
ਹਾਂ ਬਸ,
ਲੰਬੀ ਸਿੱਧੀ ਪਾਉਣੀ ਇੱਕ।
ਇੱਥੇ ਨੂੰ ਐ ਮੋੜ, ਇੱਥੇ ਤੇ ਐ ਮੋੜ ਲੈਣੀ ਬਸ, ਐ ਕਰਨੀ ਹੈ।
ਹਾਂ ਬਸ, ਹਾਂ ਉਹੀ ਸਿਰੇ ਤੱਕ ਚਲੇ ਜਾਣੀ।
ਬਾਕੀ ਬਾਈ ਲਦਾਈ ਹੋ ਰਹੀ ਆ।
ਹਾਂ, ਜਾਣੀ ਸੈਂਟਰ 'ਚ ਸਿਰੇ ਥਾਈ ਸਿੱਧਾ, ਇਹਨੂੰ ਵੀ ਏਦਾਂ ਹੀ ਸਿੱਧਾ ਹੀ ਆਉਣੀ।
ਹਾਂ ਸੈਂਟਰ 'ਚ, ਹਾਂ ਸਿਰੇ ਤੱਕ ਇਤਨਾ ਇਹਨੂੰ ਆਏ ਇੱਥੇ ਸੈਂਟਰ 'ਚ ਸਿਰੇ ਤੱਕ ਲੈ ਜਾਣੀ।
ਨਹੀਂ ਉਹ ਉਧਰ ਨੂੰ ਕੱਢਣਾ ਹੋਇਆ।
ਉਹ ਪਰਲੀ ਲੀ ਤੇ ਆ ਜਾਣਾ ਫੇਰ, ਉਹ ਤੇ ਆ ਜਾਣਾ ਉਹਨੇ ਤਾਂ।
ਹਾਂ ਹਾਂ, ਬਸ ਇੱਕ ਨਾ ਕਰਨਾ ਇਹ। ਇਹਨਾਂ ਨੂੰ ਦੱਸਤਾ ਵੀ ਇੱਧਰ ਉੱਧਰ ਨਹੀਂ ਵੜਨਾ, ਟਰੈਕਟਰ ਇੱਕ ਲਈ ਰਹਿਣਾ ਇਹ
ਆ ਵੀ ਆਪਣਾ ਥੱਲੇ ਵਾਲੀਆਂ ਖੱਤੀਆਂ 'ਚ ਥੋੜੋ ਲਿਜਾਣਾ ਆਪਾਂ ਨੇ, ਉਧਰ ਨੂੰ ਤਾਂ ਕੱਢਣਾ ਹੀ ਨਹੀਂ ਗੰਨਾ, ਸਮਝ ਲੈ ਹੁਣ।
ਇੱਧਰ ਨੂੰ।
ਹਾਂ ਉਧਰ ਨੂੰ ਤਾਂ ਕੱਢੂਗੇ ਜੇ ਇੱਧਰ ਮੀਂਹ ਪੈ ਗਿਆ ਰਸਤੇ ਨੂੰ, ਤਾਂ ਉਹ ਪਹੀ ਨੂੰ ਜਾਣਾ।
ਹਾਂ,
ਉਹ ਰਸਤਾ ਤਾਂ ਇਹਦੇ ਨਾਲੋਂ ਜ਼ਿਆਦਾ ਚੰਗਾ, ਆਹੀ ਚੰਗਾ ਉਹਦੇ ਨਾਲੋਂ ਤਾਂ।
ਆਹ ਤਾਂ ਚੰਗਾ ਬਾਈ ਰਸਤਾ।
ਆ ਉੱਥੇ ਤੱਕੇ ਮਾੜਾ ਜਿਹਾ ਖਰਾਬ ਆ, ਗਾਹਾਂ ਤਾਂ
ਹਾਂ
ਆਹ ਤਾਂ ਠੀਕ ਹੈ, ਆਹ ਠੀਕ।
ਠੀਕ ਆ।
ਆਏ ਤਾਂ ਉਹ ਬੂਟੇ ਲੰਘਦੇ, ਉਹ ਕਹਿੰਦਾ ਜਿਸ ਤਰ੍ਹਾਂ ਮਰਜ਼ੀ ਕੱਢੀ ਆ, ਕਣਕ ਚ ਉਤਰ ਗਿਆ ਟਾਇਰ, ਕੋਈ ਗੱਲ ਨਹੀਂ, ਕਹਿੰਦਾ ਤਾਂ ਕਿਆ ਹੋ ਗਿਆ।
ਇਹਨਾਂ ਜਾਈ ਜਾਣਾ ਇਹ ਤਾਂ।
ਹੋਰ ਕਿਆ ਯਾਰ।
ਹੂੰ ਯਾਰ ਭਰੀ ਇਹ ਬਹੁਤ ਦੱਸਦੇ ਆ ਗੰਨਾ, ਮੈਨੂੰ ਫੇਰ ਨਹੀਂ ਲੱਗਦਾ ਵੀ ਹੋਊਗਾ ਸੌ ਕੁਇੰਟਲ ਇਹ।
ਫ੍ਰੀ ਨਹੀਂ ਲਾਇਆ ਵਾ, ਫ੍ਰੀ ਇਹ ਕੰਡਾ ਕਰਾ ਲਾ, ਇੱਥੇ ਰੋਕਿਆ ਕਿਸੇ ਨੇ
ਆ ਲੈ ਇੱਧਰ ਫਿਰਦਾ ਉੱਪਰ, ਉਹ ਫਿਰਦਾ ਉੱਪਰ।
ਹੈ।
ਇਹਦਾ ਕਹਿੰਦੇ ਬਹੁਤ ਆ, ਹੁਣ ਪਈ ਵੀ ਆ ਭਰੀ ਆ, ਸੌ ਪਈ ਆ ਭਰੀ।
ਆ ਦੇਖ ਆ ਪਚਾਸੀ ਆ, ਆ ਪਚਾਸੀ ਦੀ ਭਰੀ ਆ।
ਹਾਂ ਪਚਾਸੀ ਹੁੰਦਾ ਇਹ, ਦੇਖ ਲੈ।
ਹਾਂ, ਪਚਾਸੀ ਹੈ ਦੇਖਿਆ ਤਾਂ ਸਹੀ ਆ, ਪਚਾਸੀ ਤਾਂ ਲੱਗ ਲਾ ਇੱਥੇ ਸੱਤ ਅੱਠ ਸਾਈਡ ਪਚਾਸੀ ਦੇ ਗਾਉਂ ਤੇ ਇੱਥੇ ਅੱਠ ਤੇ ਕਿ
ਹੂੰ
ਆ ਪਚਾਸੀ
ਦਸ ਤੇ ਅੱਠ ਦਾ ਬਸ ਇਹਨਾਂ ਨੇ ਵੀ ਜ਼ਿਆਦਾ
ਅੱਠ ਇਹਨਾਂ ਦੀ ਬੀਜੇ ਵੇ ਆ।
ਬਹੁਤ ਨਿੱਕਰ ਹੈ ਪਚਾਸੀ।
ਨਿੱਗਰ ਹੈ। ਮੈਂ ਪਹਿਲਾਂ ਇਹਨੂੰ ਜਾਣਾ ਪੰਮੇ ਸਿਰ ਤੋਂ ਮੱਕੇ ਉਧਰ ਤੇ ਐਂ ਘੁੰਮ ਕੇ ਉਹ ਪਾਲੀ ਖੱਤੀ ਚੱਕ ਕੇ ਫਿਰ ਇਹਨੂੰ ਵੱਡਾ ਲਾਉਣਾ ਖੀਰ ਮਾ ਜਾ ਕੇ।
ਹੂੰ
ਪਚਾਸੀ ਚੱਕੂਗੇ ਫਿਰ ਬਾਅਦ ਚੋਂ।
ਉਦੋਂ ਬਚ ਵੀ ਜਾਣਾ ਖੱਤੀ ਚ ਤੇਰਾ ਖਾਸਾ, ਦੋ ਚਾਰ ਕਿੱਲੇ ਤਾਂ ਬੀਜਣੇ ਹੀ ਆ।
ਬੀਜਣੇ ਮੈਂ ਉਹ ਖੱਤੀ ਰੱਖ ਲੈਣੀ ਥੱਲੇ।
ਚਾਰ ਕਿੱਲੇ ਨਹੀਂ ਬੀਜ ਹੋਣੇ।
ਜਦ ਤਾਂ ਅਸੀਂ ਬੀਜ ਦੇਣਾ ਉਹ
ਆ ਤਾਂ ਮੈਂ ਕੱਲ੍ਹ ਨੂੰ ਆਉਣਾ ਜਵੀ ਵਾਲੇ ਨੇ ਜੇ ਵੱਢਣ।
ਕੱਲ ਤੇ ਬਿਜਲੀ ਲੈਣੇ ਜਾਣ ਤਾਂ ਅਸੀਂ
ਜਵੀ ਦੀ ਤੇਜ਼ੀ ਬਹੁਤ ਹੋਈ ਹੋਈ ਹੈਂ।
ਬੀਜੀ ਹਲੇ ਪੰਦਰਾਂ ਤਰੀਕ ਤੱਕ, ਪੰਦਰਾਂ ਤਰੀਕ ਤੱਕ ਬੀਜਾਂ ਨਹੀਂ।
ਉਹ ਪੰਦਰਾਂ ਹੀ ਆ ਜਾਣੀ ਯਾਰ ਪੰਮੇ, ਪੰਦਰਾਂ ਹੀ ਆ ਜਾਣੀ, ਤਿਆਰ ਕਰ ਦੋ ਰੇਹ ਪਾਉਣਾ, ਪੰਦਰਾਂ ਹੀ ਆ ਜਾਣੀ।
ਉਹ ਬੀਜੂਗਾ ਤਾਂ ਲੇਟ ਹਲੇ। ਮੈਂ ਤੈਨੂੰ ਇਹ ਕਹਿੰਦਾ ਹਲੇ ਯਾਰ ਰੇ ਰੂ ਪਾਉਣਾ ਹਲੇ। ਜਵੀ ਦੀ ਤੇਜ਼ੀ ਜ਼ਿਆਦਾ ਆ ਗਈ ਨਾ, ਜਵੀ ਤੇਜ਼ ਬਹੁਤ ਆ। ਜਵੀ ਦੇ ਪੈਸੇ ਚੰਗੇ ਪਟਾਉਣੇ ਐਤਕੀ।
ਓ ਤਾਂ ਹੀ ਕਹਿੰਦਾ ਵੀ ਆਪਣਾ ਹਿਸਾਬ ਨਾਲ ਚੱਲੋ, ਠੀਕ ਨਹੀਂ ਗੱਲ?
ਖਰਚਾ ਵੀ ਨਹੀਂ ਮੁੜਨਾ ਸਾਲਾ ਐਤਕੀ ਤਾਂ।
ਕੋਈ ਪਤਾ ਨਹੀਂ
ਪਿਛਲੇ ਸਾਲ ਵਧੀਆ ਰਹੀ, ਐਤਕੀ ਖਰਚਾ ਨਹੀਂ ਮੁੜਦੀ। ਦਸ ਦਸ ਹਜ਼ਾਰ ਰੁਪਇਆ ਬਚਣਾ, ਫਿਰ ਉਹਦੇ ਚੋਂ
ਗਾਂ ਨੂੰ ਗੰਨੇ
ਗੰਨੇ ਦਾ ਵੀ ਇਹੀ ਹਾਲ ਹੋਣਾ
ਬੀਜ ਵੀ ਕੱਢਣਾ, ਡਾਇਆ ਵੀ ਕੱਢਣਾ, ਸਪਰੇਆਂ ਵੀ ਕੱਢ।
ਗਾਂ ਨੂੰ ਗਾਂ ਨੂੰ ਗੰਨੇ ਦਾ ਹੀ ਕਿਆ ਉਹਦਾ ਇਹੀ ਹਾਲ ਹੋਣਾ।
ਉਹ ਚੱਲ ਗੰਨੇ ਦਾ ਰੇਟ ਤਾਂ ਇੱਕ ਹੈਗਾ ਬੰਨਿਆ ਵਾ।
ਪੰਜ ਸੱਤ ਸਾਲ ਬਾਅਦ ਨਾ ਇੱਕ ਵਾਰੀ ਧੱਕਾ ਪੈ ਕੇ
ਪੈਂਦਾ, ਫੇਰ ਪੈ ਗਿਆ, ਫੇਰ
ਹੂੰ
ਫੇਰ ਘਟ ਜਾਂਦਾ ਗੰਨਾ, ਫੇਰ
ਚੱਲਦਾ ਕੰਮ, ਫੇਰ ਵੱਜ
ਹੂੰ
ਬਹੁਤ ਘਟ ਜਾਂਦਾ।
ਜਾਂਦਾ,
ਹੂੰ
ਫੇਰ ਦੋ ਤਿੰਨ ਸਾਲ ਨੀਚੇ ਰਹਿੰਦੀ, ਫੇਰ ਲੋਕ ਆ ਜਾਂਦੇ, ਫੇਰ ਵੱਧ ਜਾਂਦਾ।
ਫੇਰ ਵੱਜ ਜਾਂਦਾ। ਹੂੰ
ਆ ਦੋ ਸਾਲ ਪਏ ਨਾ ਫਰਵਰੀ ਚ ਮਿਲ ਬੰਦ ਹੋ ਜਾਂਦੀ ਸੀ।
ਹੂੰ ਹੁਣ ਦੇ ਲੈ ਵੱਧ ਗਈ, ਅਪ੍ਰੈਲ ਚ ਬੰਦ ਹੁੰਦੀ ਹੁਣ।
ਪਿਛਲੇ ਸਾਲ ਉਹ ਤੇ ਪਿਛਲੇ ਸਾਲ ਮਾਰਚ ਚ ਹੋਈ, ਪਿਛਲੇ ਸਾਲ ਅਪ੍ਰੈਲ ਚ ਹੋਈ।
ਐਸੋ ਤਾਂ ਮੈਂ ਕਹਿੰਦਾ ਗਾਂ ਜਾਊਗੀ ਨਾ।
ਐਤਕੀ ਅਪ੍ਰੈਲ ਚੱਲੂ, ਮਈ ਐਤਕੀ ਮਈ।
ਉਹ ਇੰਨੀ ਦੂਰ ਵੀ ਨਹੀਂ ਜਾਂਦਾ।
ਉਹ ਨਾ ਪਿਛਲੇ ਸਾਲ ਮਈ ਚ ਹੋਈ ਕਿ ਅਪ੍ਰੈਲ ਚ ਹੋਈ ਆ?
ਅਪ੍ਰੈਲ ਬਾਰਾਂ ਅਪ੍ਰੈਲ ਨੂੰ ਬੰਦ ਹੋ ਗਈ ਵਿਸਾਖੀ ਦੇ ਇੱਕ ਦਿਨ ਪਹਿਲਾਂ।
ਫਿਰ ਸਾਲਾ ਅਪ੍ਰੈਲ ਚ ਹੋਈ ਆ।
ਤੇ ਮੈਂ ਅਪ੍ਰੈਲ ਹੀ ਕਹਿੰਦਾ ਤੈਨੂੰ, ਫੇਰ ਐਤਕੀ ਅਪ੍ਰੈਲ ਚ ਹੋ ਜਾਣੀ, ਐਤਕੀ ਵੀ ਅਪ੍ਰੈਲ ਚ ਹੋ ਜਾਣੀ।
ਹਾਂ ਮੈਂ ਕਿਤੇ ਮਾਰਚ ਚ ਕਹਿੰਦਾ। ਆਹ ਉੱਪਰ ਲੰਘ ਜੂ ਮਾੜਾ ਮੋਟਾ।
ਉੱਪਰ ਨਹੀਂ ਲੰਘਦਾ ਐਤਕੀ, ਸਲਾਣੇ ਨੇ ਏਰੀਆ ਖਿੱਚ ਲਿਆ।
ਹੂੰ
ਕਿੰਨੀ ਭਰੀ ਕਰੀ ਕਹਿੰਦੇ ਆ ਹੁਣ ਇਹ?
ਦੋ ਸੌ ਅੱਸੀ ਦੱਸਦੇ ਸਾਲੇ, ਭਰੀ ਵੀ ਗਲਤ ਦੱਸ ਦਿੰਦੇ ਕਈ ਵਾਰ।
ਨਹੀਂ ਨਹੀਂ ਬਹੁਤ ਦੋ ਸੌ ਅੱਸੀ, ਜਗਦੀਪ ਦੇ ਦੋ ਸੌ ਅੱਸੀ ਹੋਤੀ,
ਭਰੀ ਦਾ ਵੀ ਫਰਕ ਆ, ਉਹਦੀ ਭਾਰੀ ਹੋ ਗਈ ਭਰੀ।
ਜਗਦੀਪ ਦੇ ਵੀ ਦੋ ਸੌ ਅੱਸੀ।
ਅੱਛਾ,
ਹੂੰ
ਹੁਣ ਤਾਂ ਆਹ ਭਰੀ ਹੈਗੀ ਇਹਦੀ ਪੈਂਤੀ ਚਾਲੀ ਕਿਲੋ ਦੀ।
ਪੈਂਤੀ ਦੇ ਅੱਗੇ ਵੀ ਵਹਿੰਦੀ ਹੈ, ਚਾਲੀ ਕਿਲੋ ਦੇ ਉੱਪਰ। ਜਗਦੀਪ ਦੇ ਚਾਲੀ ਕਿਲੋ ਦੀ ਐਵਰੇਜ ਬੈਠੀ ਭਰੀ ਦੀ।
ਮੈਂ ਵਾਢਾ ਇਦਾਂ ਹੀ ਲੈਣਾ ਸਾਰੇ ਇਕੱਠਾ ਹੀ।
ਫਿਰ ਆਪਣਾ ਗੰਨਾ ਆਪਣਾ ਤਾਂ ਗੰਨਾ ਵੀ ਸਿੱਧਾ ਪਾਇਆ ਪਿਆ ਜਮਾ, ਇਹਨਾਂ ਨੇ ਵੱਢਿਆ ਨੀ ਵਿੱਚ।
ਹੂੰ ਚਾਹੀਦਾ ਇੱਕ ਨਹੀਂ ਵਾਢਾ ਇੱਕ ਸਾਲ, ਫਿਰ ਗੱਬੇ ਲੋਟ ਰਹਿੰਦਾ ਲੱਦਣਾ।
ਹਾਂ
ਆ ਪੱਤੀ ਪੱਤੀ ਨੂੰ ਮੈਂ ਖੜਾ ਦੂੰਗੇ ਇਹਨੂੰ, ਇੱਕ ਪਰਚੀ ਹੋਰ ਕੱਟ ਕੇ ਨਾਲੇ ਕੋਰੇ ਕਾਰੇ ਦਾ ਪਤਾ ਲੱਗ ਜਾਊਗਾ, ਫਿਰ ਉਹਦੇ ਬਾਅਦ ਫੂਕ ਦੂੰਗੇ।
ਹੂੰ
ਠੀਕ ਨਹੀਂ ਗੱਲ ਹੈ?
ਹੂੰ ਹੂੰ ਹੂੰ
ਫੇਰ ਫੂਕ ਦੂੰਗੇ। ਹੋ
ਹੂੰ
ਏਦਾਂ ਕਰੂੰਗੇ।
ਇੱਧਰ ਹੋ ਜਾ ਬਾਈ ਤੂੰ ਵੀ, ਉੱਥੇ ਖੜ ਸਾਹਮਣੇ। ਆਹ ਦੇਖਦਾ ਕੱਲ ਤਾਰ ਵੀ ਅਸੀਂ ਚਕਾਤੀ, ਨਵੀਂ ਪਵਾਤੀ ਤਾਰ
ਉਹ ਚਕਾਤੀ ਉੱਪਰ ਨਵੀਂ ਪਵਾਤੀ ਉਹ।
ਨਾ ਠੀਕ ਆ।
ਠੀਕ ਨਹੀਂ ਹੁਣ? ਨਹੀਂ ਨੀਵੀਂ ਦੀ ਨਹੀਂ, ਉਹ ਉੱਥੇ ਸਾਨੂੰ ਲੱਗਣਾ ਪੈਣਾ ਤਾਂ ਇਹ ਤਾਰਾਂ ਉੱਪਰ ਨਾ ਖੜਾ ਕੇ।
ਬੁਲਾ ਕੇ ਗਾਮੇ ਨਹੀਂ ਬੁਲਾ ਕੇ ਬਿਜਲੀ ਵਾਲੇ ਉਹ ਚਕਾਈ ਆ ਬਾਈ ਤਾਰ ਕੱਲ ਉੱਪਰ।
ਹੂੰ
ਤੇ ਕੱਲ ਫਿਰ ਲਿਆਂਦੇ ਫਿਰ ਬਿਜਲੀ ਵਾਲੇ, ਭਾਈ ਕਰੋ ਕੰਮ ਕਰਕੇ ਭਾਈ ਉਹਦੇ ਉਹ ਤਾਂ ਠੀਕ ਆ।
ਹੂੰ
ਉੱਪਰ ਚਕਾਤੀ ਹੁਣ ਬਹੁਤ ਨਹੀਂ, ਉਹ ਹੇਠਾਂ ਦੀ ਜਿੱਥੇ ਫਿਊਜ਼ ਤੇ ਉੱਥੇ ਬੰਨੀ ਵੀ ਸੀ ਇਹ।
ਉਹ ਮੈਂ ਦੇਖੀ ਆ।
ਹਾਂ, ਉੱਥੇ ਛਤਰੀ ਲੱਗਦੀ ਸੀ ਆ ਸਾਡੇ ਟਰੈਕਟਰ ਦੀ। ਇਹ ਵੀ ਸਾਡਾ ਟਰੈਲੀ ਰੇੜੀ ਟਰੈਲੀ ਜਿੰਨਾ ਤਾਂ ਇਹਦੀ ਛਤਰੀ ਉੱਚੀ ਆ। ਹਾਂ, ਛਤਰੀ ਦੇ ਬਰਾਬਰ ਹੁਣ ਆਇਆ ਇਹ ਗੰਨਾ।
ਆ ਦੇਖ ਲੈ ਹੁਣ ਛਤਰੀ ਕੀ ਤੱਕ ਹਜੇ ਪੁੱਜਿਆ।
ਦੋ ਗੇੜ ਹੋਰ ਲੱਗਣੇ ਆ।
ਚੱਲ ਆਹੀ ਸਾਲ ਆ,
ਆਹੋ ਹਾਂ
ਹਾਂ, ਗਾਹ ਦੀ ਗਾਹ
ਗਾਂ ਨੂੰ ਸਾਢੇ ਅਠਾਰਾਂ ਫੁੱਟ ਬੁਲਾ ਹੋਣੀ ਆ, ਉਹ ਤੱਕ ਚਲੇ ਜਾਣਾ।
ਗਾਹ ਦੀ ਮੈਂ ਨਲ ਨਾਲੋਂ ਜੇ ਕਰੂਗਾ
ਡੇਢ ਸੌ ਵਾਲੀ ਦਾ ਇੰਨਾ ਕੁ ਲਦਾਨ ਹੋਏ ਕਰਨਾ ਗਾਂ ਬਸ।
ਉਹਦਾ ਥੋੜਾ ਜਿਹਾ ਜ਼ਿਆਦਾ ਹੋ ਜਾਏਗਾ ਨਾ, ਡੇਢ ਸੌ ਦਾ ਬਸ।
ਥੋੜਾ ਜ਼ਿਆਦਾ ਹੋਊਗਾ।
ਡੇਢ ਸੌ ਵਾਲੀ ਕਰਾਉਂਗੇ ਹੁਣ, ਸੌ ਵਾਲੀ ਥੋੜੋ ਲਿਜਾਣੀ ਆ ਉਹਦੇ ਪਰ।
ਹਾਂ ਹੂੰ
ਡੇਢ ਡੇਢ ਉਹ ਲੰਬੇ ਪਰ ਆਏ ਆ, ਝੋਲ ਘੱਟ ਵੱਜਦੀ ਆ, ਲਦਾਨ ਘੱਟ ਜਾਂਦਾ।
ਹਾਂ
ਉਹ ਮੈਂ ਤੂੰ ਵੀ ਦੇਖ ਲੈ ਸਵਾ ਅਠਾਰਾਂ ਵਾਲੇ ਦਾ ਜੀ।
ਚੱਲਦਾ ਤਾਂ ਹੈਗਾ, ਮੂਡ ਜਿਹਾ ਬਣਿਆ ਹੋਇਆ ਤਾਂ ਹੈਗਾ ਇਹ।
ਭਾਈ ਪੰਮੇ ਨੂੰ ਵੀ ਦਵਾ ਦਿਓ ਕੋਈ ਅਠਾਰਾਂ ਫੁੱਟੀ।
ਜਾਂ
ਮੈਂ ਤਾਂ ਕਿਹਾ ਬਾਈ, ਮਹਾ ਭਾਈ ਨਵੇਂ ਦੀ ਸਾਈ ਦੇ ਆ, ਕਹਿੰਦਾ ਨਵਾਂ ਲੇਟ ਮਿਲਣਾ ਏ।
ਕਹਿੰਦਾ ਮੂੰਹ
ਮਹਾ ਤੈਂ ਕਿਹੜਾ ਗੰਨਾ ਹੁਣੀ ਗੇਰਨਾ ਫਿਰ।
ਨਹੀਂ, ਨਵੇਂ ਨਾਲੋਂ ਪੁਰਾਣਾ ਹੀ ਚੱਲਦਾ ਲੈ ਲੈਣਾ ਕੋਈ।
ਹੂੰ ਹੂੰ
ਸੋਲਾਂ ਮਿਲ ਗਿਆ ਸੋਲਾਂ ਲੈ ਲੈਣਾ, ਸਾਢੇ ਅਠਾਰਾਂ ਮਿਲ ਗਿਆ ਸਾਢੇ ਅਠਾਰਾਂ ਲੈ ਲੈਣਾ, ਇਹ ਦੋਹਾਂ ਚੀਜ਼ ਲੈਣਾ।
ਮਿਲ ਜਿਹੜਾ ਘੁੰਮੇ ਤੇ ਮਿਲਣਾ ਬਾਈ।
ਕੱਲ ਨੂੰ ਦੇਖਦੇ ਗੇੜਾ ਮਾਰ ਕੇ ਆਉਂਦੇ ਇੱਧਰਲੀ ਸਾਈਡ ਜਾਣ ਦੀ ਸਲਾਹ ਜੀ।
ਜਿਹੜੀ ਕਹੇ ਜੇ ਆਪਾਂ ਕਹੀਏ ਨਾ ਵੀ ਫੋਟੋ ਦਾ ਸੌਦਾ ਕਰ ਹੋ ਜਾਊਗਾ, ਫੋਟੋ ਪਰ ਨਹੀਂ ਕਦੇ ਵੀ ਦੇਖ ਕੇ ਕਰੋ
ਫੋਟੋ ਭਰਨਾ ਕਦੇ ਵੀ ਕਰੇ,
ਟਾਇਰ ਟੱਪਾ ਦੇਖ ਕੇ
ਚੀਜ਼ ਦਾ ਹੈ ਕਿ ਨਹੀਂ ਸੌਦਾ।
ਫੋਟੋ ਦਾ ਮੇਕਅਪ ਕਰਿਆ ਵਾ ਹੁੰਦਾ।
ਹਾਂ, ਫੋਟੋ ਪਰ ਸੌਦਾ ਨਾ ਕਰੋ ਕਦੇ ਵੀ, ਦੇਖ ਕੇ ਫੇਰ ਕਰ ਲਓ ਸੌਦਾ।
ਹੂੰ
ਜਿੱਧਰ ਮੈਂ ਥਾਈ ਦੇ ਕੇ ਆਇਆ, ਇਹਨੂੰ ਲੈ ਕੇ ਗਿਆ ਨਾਲ ਬਾਪੂ ਨੂੰ।
ਹੂੰ
ਮੈਂ ਭਾਈ ਇੱਕ ਵਾਰ, ਮਹਾ ਭਾਈ ਇੱਕ ਵਾਰ ਬਣਾਏ ਪਏ ਦੇਖ ਲਾ ਅਗਲੇ ਦੇ ਵੀ, ਜੇ ਤੈਨੂੰ ਠੀਕ ਲੱਗੇ ਤਾਂ ਸਾਈ ਦੇ ਆਉਂਗਾ।
ਮੈਂ ਤਾਂ ਕਹਿੰਦਾ ਤਾਂ ਮੈਂ ਤੂੰ ਹੀ ਆਇਆ। ਨਾ ਨਾ ਟਰੇਲ ਲੋਹਾ ਵਧੀਆ ਲਾਉਂਦੇ, ਉਹ ਵੀ ਲੋਹਾ ਵਧੀਆ ਲਾਉਂਦੇ ਆ।
ਹਾਂ ਠੀਕ ਆ, ਲੋਹਾ ਦਾ ਸੀਲ ਦਾ
ਪੰਮੇ ਨੇ ਬਾਈ ਥੋੜੀ ਜਿਹੀ ਮੇਰੇ ਨਾਲ ਕਰੀ ਬੇਈਮਾਨੀ। ਉਹ ਮੈਂ
ਕਾਦੀ
ਕਾਤੇ
ਸਾਈ ਨੇ ਦੇਣੀ ਤੀ।
ਹਾਂ ਕਹਿੰਦਾ ਮੈਂ ਨਹੀਂ
ਹਾਂ, ਸਾਈ ਮੇਰੀ ਦਵਾ ਕੇ ਆਇਆ ਇਹ।
ਮੈਂ ਕੀ ਆ,
ਤੈ ਨਹੀਂ ਨਹੀਂ ਤੈ ਕਿਹਾ ਕਿਹਾ ਕਹਿੰਦਾ ਸਾਈ ਦੇਣੀ ਕਹਿੰਦਾ ਟਰਾਲੇ ਦੀ।
ਤਾਂ ਹੀ ਨਹੀਂ ਗਿਆ ਹੈ, ਤਾਂ ਹੀ ਨਹੀਂ ਗਿਆ ਉਹ, ਤਾਂ ਹੀ ਤਾਂ ਹੀ ਨਹੀਂ ਗਿਆ ਵੀ ਕਿਤੇ ਮੈਨੂੰ ਨਾ ਧੱਕੇ ਨਾਲ ਮੇਰੀ ਸਾਈ ਵੀ ਦਵਾ ਦੇਣਾ,
ਲੈ ਤਾਈਆਂ ਦਵਾਉਣੀ ਦੀ ਮੈਂ ਉਦੋਂ ਜਾਂਦਾ ਜੇ।
ਤਾਂ ਹੀ ਨਹੀਂ ਗਿਆ ਇਹ।
ਆਪਾਂ ਪੁਰਾਣਾ ਹੀ ਲੈ ਲੈਣਾ ਚੱਲਦਾ ਕੋਈ ਦੇਖਦੇ
ਚੱਲ ਤੇਰੀ ਮਰਜ਼ੀ ਆ ਭਾਈ।
ਮਿਲ ਲੈਣਾ
ਕਹਿਦਾ ਦਿੱਤਾ ਤੇਰੇ ਸਾਹਮਣੇ ਵੀਡੀਓ 'ਚ ਬਾਈ, ਕੋਈ ਹੋਇਆ ਦੱਸਿਓ ਜਰੂਰ।
ਅਠਾਰਾਂ ਫੁੱਟਾ
ਅਠਾਰਾਂ ਫੁੱਟਾ ਦੱਸ ਦਿਓ ਭਾਈ।
ਸਾਢੇ ਅਠਾਰਾਂ ਫੁੱਟਾ ਸੋਲਾਂ ਫੁੱਟਾ ਦੋਹਾਂ ਚੋਂ
ਉਹ ਜਿਹੜਾ ਬੰਟੀ ਦਾ ਹੀ ਦੇਖ ਕੇ ਉੱਥੇ ਦੇਖਿਆ ਫੜਾ ਇੱਕ
ਯਾਰ ਮੈਨੂੰ
ਦੇਖ ਆਉਂਦੇ ਕੱਲ ਨੂੰ ਜਾਣ ਦੀ ਸਲਾਹ ਇੱਧਰ ਨੂੰ।
ਜਾ ਆ
ਯਾਰ ਇੱਕ ਟਰਾਲਾ ਹਵਾਰੇ ਵੀ ਖੜਾ, ਮੈਨੂੰ ਮੁੰਡਾ ਫੋਟੋਆਂ ਭੇਜਦਾ ਤਾ, ਪਤਾ ਨਹੀਂ ਪੀ ਗਿਆ ਪਤਾ ਨਹੀਂ ਨਹੀਂ।
ਪੁੱਛ ਲਈ ਜੇ ਹੈਗਾ।
ਫੁਆਰੇ
ਹਵਾਰੇ ਹਵਾਰੇ ਉਰੇ
ਕਰ ਬੰਦੇ ਖੜੇ ਦੇਖਦੇ ਅੱਗੇ
ਅਠਾਰਾਂ ਫੁੱਟਾ ਹੀ
ਸਾਢੇ ਅਠਾਰਾਂ ਫੁੱਟੀ।
ਕਰ ਅੱਗੇ
ਹਾਂ
ਗਾਹਾਂ ਕੱਢ,
ਕਰ ਅੱਗੇ
ਚਲੋ ਫਿਰ
ਪਾਸੇ ਕਰਦੇ ਮੋਟਰਸਾਈਕਲ।
ਉਹ ਮੂਹਰੇ ਕੱਢ ਦੂੰਗਾ।
ਖੜਾਉਣਾ ਕਿੱਥੇ ਹੋ ਰਹੀ ਹੁਣ? ਹੂੰ
ਇੱਥੇ ਖੜਾ ਦੇਣਾ ਮੈਂ, ਇੱਥੇ ਖੜਾਉਣਾ ਹੋਰ ਲੱਦਣਾ ਕਹਿੰਦੇ।
ਉਰੇ
ਹਾਂ,
ਨਾ ਤਾਰ ਤਾਂ ਬਹੁਤ ਉੱਚੀ ਆ।
ਬਹੁਤ ਉੱਚੀ ਆ ਤਾਰ,
ਬਾਪੂ ਦਰਵਾਜ਼ਾ ਲਾ ਦੇ, ਆਹ ਦਰਵਾਜ਼ਾ ਐ ਲਾ ਦੇ।
ਤਾਰ ਤਾਂ ਬਹੁਤ ਉੱਚੀ ਆ।
ਲਿਆ ਹੁਣ
ਲਿਆ ਤੂੰ ਉਰੇ ਜੇ ਟਾਇਰ ਖੜਾਈ ਉਰੇ ਜੇ।
ਟਰਾਲਾ ਦੇਖੋ ਕਿੰਨਾ ਚੌੜਾ ਲੱਦਿਆ।
ਫੋਰ ਬਾਈ ਫੋਰ ਲਾ ਲਈ ਕਿਤੇ ਅੱਗੇ ਵਾਲਾ ਕੰਮ ਕਰੇ। ਬਾ ਕੰਮ ਤੇਰਾ ਇਹੋ ਜਿਹਾ ਹੀ ਹੁੰਦਾ ਏ, ਕਾਹਨੂੰ ਬੂਥੜਾਉਂਦਾ।
ਉਹ ਆਹ ਏ
ਪੰਮੇ ਦੀਆਂ ਰੇੜੀਆਂ ਨੂੰ ਫੋਰ ਬਾਈ ਫੋਰ ਆਉਣ ਲੱਗ ਗਏ ਨੇ ਸਾਰੇ।
ਇਹਨੂੰ ਇਹ ਇਹ ਇਹਨੂੰ ਫਰਕ ਨਹੀਂ ਹੈਗਾ, ਇਹਨੂੰ ਫਰਕ ਨਹੀਂ ਹੈਗਾ ਇੰਨਾ। ਆ ਇੱਥੇ ਖੜਾ ਦੀ ਐ ਗੱਡੀ ਰੱਖੀ ਕਰਕੇ ਹੀ ਮੁੜਨਾ ਇਹਨਾਂ ਪਰਾਂ ਨੂੰ ਰੱਖੀ ਤੇ ਇੱਧਰ ਪਰਾਂ ਨੂੰ ਕਰਕੇ ਹੀ ਮੁੜਨਾ ਟਰੈਕਟਰ ਤੇ।
ਬਸ
ਓਏ ਓਏ ਬਸ ਠੀਕ ਆ, ਠੀਕ ਆ ਉਰੇ ਬਾ ਹੈ ਤੂੰ ਅੱਗੇ ਸਾਰਾ ਤੂੰ
ਜਗ੍ਹਾ ਬਹੁਤ ਆ, ਮੁੜ ਜਾਣਾ ਟਾਇਰ ਕਣਕ ਚ ਟਾਰ ਨੂੰ ਦੇਣਾ ਟਰੈਕਟਰ ਦੇ।
ਗਏ ਮਹਾ
ਹੈ
ਇਹਨਾਂ ਨੂੰ ਵੀ
ਕਹਿੰਦਾ ਇੱਥੇ ਲੱਦ ਕੇ ਅੱਧਾ, ਕਹਿੰਦਾ ਉੱਥੇ ਮੋੜ ਕੇ ਖੜਾ ਕੇ ਉੱਥੇ ਪਰਾਂ
ਸੁੱਖ ਪਿਆ ਪਿਆ ਇਹਨਾਂ
ਉਹ
ਨੇੜੇ ਪੈ ਜਾਣਾ ਭਰੀਆਂ।
ਨੂੰ
ਤੁਸੀਂ ਪਿੰਡ ਤੱਕ ਹੀ ਲੱਦੀ ਜਾਓ ਇੱਕ ਇੱਕ ਭਰੀ।
ਕਹਿੰਦਾ ਉੱਥੇ ਲੱਦੂਗਾ, ਉੱਥੇ ਉੱਥੇ ਖੜਾ ਕੇ।
ਉਹੀ ਉਹੀ ਗਿਆ, ਪਿੰਡ ਤੱਕ ਇੱਕ ਇੱਕ ਭਰੀ ਲੱਦੀ ਜਾਓ।
ਆਹ ਖੁੰਝਾ ਕਹਿੰਦੇ ਆ ਇੱਥੇ ਨੂੰ ਵੀ ਆ, ਸਾਨੂੰ ਨੇੜੇ ਪੈ ਜੂਗਾ ਉਰੇ ਨੂੰ ਵੀ ਉਰੇ ਖੜਾ ਕੇ ਲੱਦ ਦੂੰਗੇ।
ਹਾਂ ਹਾਂ ਮੈਂ ਸਮਝ ਮੈਂ ਸਮਝ ਗਿਆ।
ਉਹ ਪਹੀ ਮੋੜ ਕੇ ਆਏ ਅੱਧਾ ਹੀ ਫੱਟਾ ਆ ਜਾਣਾ।
ਹੂੰ
ਚੱਲ ਜਿੱਦਾਂ ਮਰਜ਼ੀ ਗੱਲ ਨਹੀਂ, ਇਹਦੀ ਮਰਜ਼ੀ ਆ, ਠੀਕ ਨੀ?
ਯਾਰ ਸਲਫੇ ਮਾਰਨੀ ਆ, ਮਾਰੀ ਜਾ ਅੱਗੇ ਨੂੰ, ਬਹੁਤ ਉੱਚੀ ਆ ਹੁਣ ਤਾਂ।
ਹੁਣ ਤਾਂ ਬਹੁਤ ਉੱਚੀ ਆ ਬੰਬੇ ਤਾਰ ਯਾਰ ਹੈ, ਨਹੀਂ ਤਾਂ ਪਹਿਲਾਂ ਛਤਰੀ
ਹਾਂ
ਭਾਈ ਉਹ ਟੋਟਾ ਜਿਹਾ ਪਾਉਂਦੇ ਤੇ ਕਹਿੰਦੇ ਰਹਿਣ ਦੇ, ਟੋਟਾ ਪਾਉਣਾ ਹੀ ਨਹੀਂ।
ਤਾਂ ਆਏ ਹੁੰਦੀ ਸੀ। ਹੈ
ਮੈਨੂੰ ਕਹੇ ਉਹ ਉਹ ਦੂਈ ਨੂੰ ਕਹਿੰਦੇ ਟੋਟਾ ਪਾ ਦਿੰਦੇ ਪਹਿਲਾਂ, ਫੇਰ ਪਤਾ ਨਹੀਂ ਕਿਆ ਮਨ ਆਈ, ਫੇਰ ਕੇਬਲੇ ਚੱਕ ਲਿਆਏ ਨਵੀਂ ਪਾ ਦਿੰਦੇ।
ਕਹਿੰਦੇ ਨਵੀਂ ਪਾ ਦਿੰਦੇ ਆ, ਮੈਂ ਨਵੀਂ ਪਾ ਦੂੰ।
ਉਹ ਬੰਨ ਗਿਆ ਉੱਪਰ, ਉਹ ਦੇਖ ਉਹ ਦੂਈ ਲੈ ਲੈ ਜਾਣੇ
ਕਹਿੰਦੇ ਦੂਈ ਅਸੀਂ ਹੋਰ ਦੇ ਪਾ ਦੂੰਗਾ ਕਿਸੇ ਦੇ। ਉਹ ਵੀ ਠੀਕ ਹੀ ਤੀ, ਜਾਨੀ ਉਹ ਨੀਵੀਂ ਸੀ
ਆਓ ਤਾਂ ਚਲੇ ਗਏ।
ਸਾਫ ਦੀ ਛੋਟੀ ਦੀ ਹੋਰ ਥੋੜੀ ਜਿਹੀ, ਉਹ ਵੀ ਨਵੀਂ ਉਹਦੀ ਕੇਬਲ।
ਥੋੜੀ ਘੱਟ, ਛੋਟੀ ਸੀ ਥੋੜੀ ਜੀ ਬਸ।
ਮੈਂ ਚੱਲ ਉੱਥੇ ਪਾ ਦੇ, ਟੋਟੇ ਪਾ
ਹੂੰ
ਟੋਟੇ ਨਾਲ ਵਧੀਆ ਆਹ ਠੀਕ ਨੀ
ਦੇ।
ਨਾ ਨਾ ਠੀਕ ਆ ਠੀਕ ਆ।
ਗੱਲ? ਜੋੜ ਜਾੜ ਖਰਾਬ ਹੋ ਜਾਂਦੇ। ਨਹੀਂ ਚੱਲਦੀ ਆ ਮੋਟਰ, ਪਾਣੀ ਛੱਡਿਆ ਵਾ ਗੰਨੇ ਨੂੰ ਪਚਾਸੀ ਪਚਾਨਵੇਂ ਨੂੰ।
ਹੂੰ ਆ ਦੇਖ ਲੈ ਇਹਨਾਂ ਨੇ ਮੀਂਹ ਪਾਉਣਾ, ਮੀਂਹ ਪਾਉਣਾ ਇਹਨਾਂ ਨੇ।
ਪਚਾਸੀ ਆ ਇਹ ਤਾਂ ਅਲਜਿਆ ਜਾਂਦਾ, ਇਹਨੂੰ ਪਈ ਜਾਂਦਾ ਹੀ ਨਹੀਂ ਪਤਾ ਲੱਗਦਾ।
ਉਹ ਲੈ ਪਚਾਸੀ ਛੱਡਿਆ ਪਿਆ, ਇਹ ਪਚਾਸੀ ਵੀ ਛੱਡਿਆ ਪਿਆ, ਚੂਹੇ ਕਹਿੰਦੇ ਪਾਣੀ ਚਾਹੀਦਾ।
ਉਹ ਨਾ ਯਾਰ ਆਟੇ ਦਾ ਹੀ ਫਰਕ ਆ, ਤਾਂ ਕਿਆ ਹੋ ਗਿਆ ਪਚਾਸੀ ਹਜ਼ਾਰ ਪਚਾਨਵੇਂ ਚ।
ਆਹੋ
ਇਹਦਾ ਫਾਇਦਾ ਬਾਈ ਪਾਈਪ ਲਾਈਨ ਦਾ, ਸਾਲੀ ਗੱਭੇ ਚ ਨਿਕਲਦਾ ਨੱਕਾ ਹੈ।
ਹੂੰ ਹੂੰ ਉਹ ਤਾਂ ਫੇਰ ਹੈ ਹੀ ਆ।
ਸਵੇਰ ਦੀ ਚੱਲਦੀ ਆ, ਹੁਣ ਭਰਨੇ ਵਾਲਾ ਉਹ ਜਾਂ ਲਾਈਟ ਨਾ ਠੀਕ ਆਟੋਮੈਟਿਕ ਚੱਕਦੀ ਆ, ਬੰਦ ਆਪੇ ਹੋ ਜਾਣਾ ਇਹਨੇ।
ਇਹ ਕੋਈ ਪਤਾ ਨਹੀਂ ਭੱਜਣੀ ਦਾ।
ਡੌਲਾਂ ਡੂਲਾਂ ਕੋਲੇ ਆ ਯਾਰ ਚੂਹਾ, ਵਿੱਚ ਨਹੀਂ ਹੈਗਾ ਮੈਂ ਦੇਖਿਆ।
ਹੈ ਡੌਣਾ ਕੋਲੇ ਐ।
ਡੌਲਾਂ ਪਰ
ਉਹ ਰੇਤਲੀ ਜ਼ਮੀਨ ਆ, ਚੂਹਾ ਰੇਤਲੀ ਜ਼ਮੀਨ ਥੋੜਾ ਜਿਹਾ ਘੱਟ ਹੁੰਦਾ।
ਹਾਂ
ਡੌਲਾਂ ਭਰੇ ਸਾਈਡਾਂ
ਹੂੰ ਡੋਲ ਕੈੜੀ ਹੁੰਦੀ ਆ।
ਹੂੰ
ਸਾਲਾ ਹੈ ਵੀ ਦੱਸਾਂ ਉਹਦੇ ਵਰਗਾ ਹੈ, ਬਿੱਲੇ ਵਰਗਾ ਇੱਥੇ। ਉਹ ਸਾਲਾ ਕਿਆ
ਊਂ ਨਾ ਪੰਗਾ ਲੈ ਲਈ ਕਿਤੇ ਮਗਰ ਪੈ ਜਾਵੇ।
ਨੱਠ ਵੀ ਜਾਂਦਾ, ਮਗਰ ਪਾਈ ਵੀ ਜਾਂਦਾ ਹੈ।
ਉਹ ਮੈਨੂੰ ਲੱਗਿਆ ਮੈਂ ਸਾਲਾ ਹੈ ਕਿਆ ਇਹ, ਇਹ ਜਿਹਾ ਚੂਹਾ, ਇਹ ਜਿਹਾ ਸਾਲਾ ਜੇ ਵੜ ਗਿਆ ਗੰਨੇ।
ਮਗਰ ਮਗਰ ਪੈ ਜਾਂਦਾ ਏ ਮਗਰ।
ਹਾਂ ਮਗਰ ਵੀ ਭੱਜ ਜਾਂਦਾ ਹੈ।
ਉਹ ਵਿੱਚ ਪਾਣੀ ਆਉਂਦਾ ਏ, ਥੋੜੀ ਜੀ ਕਲੋਰੋ ਗਿਰੀ ਵੀ ਆ, ਮੈਂ ਮੈਂ ਪਾਣੀ ਨਾਲ ਤੁਰੀ ਜਾਊਗੀ।
ਕਲੋਰੋ ਨੇ ਇੱਥੇ ਡਗੇਰੀ ਵੀ ਉਰੇ।
ਨਾ ਨਾ ਨੱਕੇ 'ਚ ਗਿਰ
ਉਹ ਮੈਂ ਕਿਹਾ ਇੱਥੇ ਅਸੀਂ ਪਾਣੀ ਵੀ ਪੀ ਕੇ ਗਏ ਆ
ਨਾ ਨਾ ਉਰੇ ਨਹੀਂ, ਉਹ ਉੱਥੇ ਸਿੱਟੀ,
ਨਾ ਮੈਂ ਨੱਕੇ ਨੱਕੇ
ਕਿਤੇ ਸਾਨੂੰ।
ਇੱਥੇ ਨਹੀਂ ਤੇ ਭਈਏ ਭਈਆ ਕਰਕੇ ਸਿੱਟੀ ਉਰੇ ਨੱਕੇ ਦੇ ਕੋਲ ਥੋੜ ਸਿੱਟਤੀ।
ਨੱਕੇ ਦੇ ਵਿੱਚ
ਆਹ
ਮਾਂ ਗਾਹਾਂ ਗਾਹਾਂ ਚੱਲ ਜਾਊਗੀ ਥਲੀ।
ਮੈਂ ਉੱਥੇ ਹੀ ਗੇਰਿਆ ਥੋੜੀ ਜਿਹੀ ਨੱਕੇ 'ਚ, ਮੈਂ ਗਾਹਾਂ ਚਾਈ ਜਾਊਗੀ ਪਾਣੀ ਨਾਲ।
ਆਹ
ਆਹ ਠੀਕ ਨਹੀਂ?
ਹਾਂ ਕਿਆ ਵਧੀਆ।
ਵਧੀਆ ਵਧੀਆ ਵਧੀਆ।
ਮੁੜ ਜਾਣਾ ਬਸ ਹੁਣ।
ਹੂੰ
ਇਹ ਤਾਂ ਸਾਲੀ ਮਿੱਟੀ ਬਹੁਤ ਦਿਖਦੀ ਆ ਰੰਗ ਪਰ
ਉਹ ਤਾਂ ਫਿਰ ਹੈ ਹੀ ਹੈ।
ਇਹ ਗੰਦਾ ਬਹੁਤ ਛੇਤੀ ਹੁੰਦਾ ਇਹ। ਹੁਣ ਉਦਣ ਤੋਂ ਆਇਆ ਏ ਇੱਕ ਤੇਰਾ ਆ ਦਿਲ ਹੁਣ ਫੇਰ ਐਂ ਲੱਗਦਾ ਵੀ ਧਵਾ ਲਿਆਓ ਜਾਓ ਟਰੈਕਟਰ ਨੂੰ।
ਲਾਲ ਰੰਗ ਪਰ ਚਮਕਦੀ ਮਿੱਟੀ ਉੱਪਰ।
ਚਮਕਦੀ ਆ ਮਿੱਟੀ। ਹੁਣ ਆ ਦੇਖ ਮਿੱਟੀ
ਹਾਂ
ਆ ਦੇ
ਪਈ ਆ, ਆ ਸਾਰੀ ਮਿੱਟੀ ਆ ਦੇ ਮਿੱਟੀ ਪਈ
ਹਲੇ ਐ ਉਂਗਲੀ ਨਾਲ ਲਾ।
ਲੈ
ਆ। ਹੁਣ ਇਹਨਾਂ ਨੂੰ ਬੇਬੇ ਹੁਣ ਕਿਆ, ਹੁਣ ਉਂਗਲੀ ਤਾਂ ਸਾਫ ਤਾਂ ਪਤਾ ਵੱਜਣਾ ਹੀ ਹੈ।
ਉਹ ਕਰਾਉਣੀ ਆ, ਟਾਈਮ ਹੀ ਨਹੀਂ ਲੱਗਦਾ ਇਹਦੇ ਪਰ। ਰਵਿੰਗ ਰਵੀ ਜੀ ਹੁੰਦੀ ਕਿਆ ਹੁੰਦੀ ਟੇਪ, ਉਹ ਲਾਉਣੀ ਆ
ਉਂਗਲੀ ਨਾ ਲਾ ਬਾਈ।
ਹਲੇ ਕਾਹਨੂੰ ਕਰਾਉਣੀ ਆ, ਫਿਰ ਤਾਂ ਬਾਅਦ ਮਾ ਕਰਾਈ ਹਲੇ।
ਨਾ ਕਰਾ ਕੇ ਲਿਆਉਂਗਾ ਹੁਣ ਗੰਨੇ ਦੇ ਬਾਅਦ ਕਰਾਉਂਗਾ।
ਹਾਂ
ਹਲੀ ਚਲਾਈ ਬਹੁਤ ਆ ਟਰੈਕਟਰ ਦੀ।
ਲੈ
ਆ ਦੇਖ ਤੂੰ ਟਾਇਰ ਐਮ ਆਰ ਐਫ ਜੀ ਵਾਲਾ ਤਾਂ ਉੜ ਗਿਆ ਕੱਦਾ।
ਤੋੜਨਾ ਹੀ ਆ ਹੁਣ, ਮਿਲਦੇ ਕਿੰਨੇ ਕਿਹੜੇ ਆ, ਹੈ ਕਿ ਨਹੀਂ?
ਚਲ
ਤੀਹ ਗੇੜੇ ਲੱਗਣੇ ਆ।
ਤੀਹ ਕਿਹੜੇ ਆ ਮਿਲਦੇ, ਦੂਈ ਲੱਗ ਗਿਆ
ਦੂਈ ਸਰਵਿਸ ਲੱਗਣ ਲੱਗ, ਦੂਈ ਸਰਵਿਸ ਮੰਗਦਾ।
ਲਾ
ਮੰਗਣਾ।
ਹਾਂ ਕਹਿੰਦਾ ਹਾਂ ਸਾਢੇ ਤਿੰਨ ਸੌ ਚੱਲ ਲਿਆ, ਪੰਜ ਸੌ ਪਰ ਹੋਣੀ ਆ, ਡੇਢ ਸੌ ਰਹਿ ਗਿਆ।
ਪਹਿਲੀ ਸਰਵਿਸ ਕਿੰਨੇ ਕਰਾਈ ਸੀ?
ਪਹਿਲੀ ਸੌ ਪਰ ਹੋਈ ਸੀ।
ਪੰਜ ਸੌ ਚਾਰ ਸੌ ਘੰਟੇ ਚਲਾ ਕੇ ਨਾ।
ਹਾਂ ਹੁਣ ਪੰਜ ਸੌ ਪਰ ਹੋਣੀ ਆ।
ਬਸ ਫਿਰ ਠੀਕ ਆ।
ਆ ਗੰਨੇ ਦੇ ਬੀਜ ਕੇ ਸਰਵਿਸ ਹੋਣੀ ਇਹਦੀ।
ਚੱਲ ਜਿੱਦਣ ਆ ਗਿਆ ਟਾਈਮ ਉਦੋਂ ਕਰਾਈ।
ਲੇਜ਼ਰ ਤੇ ਪਹਿਲਾਂ ਸਰਵਿਸ ਹੋਣੀ ਆ ਜੀ ਧਾਨ ਵਾਲੇ ਤੇ।
ਚੱਲ ਉੱਥੇ ਕਿ ਆਪਾਂ ਨੇ ਲੈ ਕੇ ਜਾਣਾ ਟਰੈਕਟਰ, ਉਰੀ ਕਰਾ ਦੇਣੀ।
ਹਾਂ
ਮੈਨੂੰ ਫੋਨ ਮਾਰਨਾ ਵੀ ਭਾਈ ਚੱਕ ਲਿਆ ਸਮਾਨ, ਇੱਥੇ ਹੀ ਕਰ ਜਾਂਦਾ, ਘਰੇ ਹੀ ਕਰ ਜਾਂਦਾ।
ਉਰੀ ਆਉਂਦੇ ਉਰੀ ਕਰ ਲੈਂਦੇ।
ਠੀਕ ਹੈ ਯਾਰ।
ਨੰਬਰ ਪਲੇਟਾਂ ਲਵਾ ਨਹੀਂ ਹੁੰਦੀਆਂ ਹਲੇ, ਲਿਆ ਕੇ ਰੱਖਿਆ ਹੋਈਆਂ ਘਰਾਂ।
ਲਵਾਉਂਗਾ ਹੁਣ ਕਿਤੇ।
ਮਸ਼ੀਨ ਵੀ ਹੈਗੀ ਲਾਉਣੇ ਵਾਲੀ, ਪੈਨ ਨਹੀਂ ਹੈਗੀ ਬਸ। ਨਾਲੇ ਰੋਜ਼ ਲੱਗਦਾ ਉਹਦੇ ਕੋਲ ਨੂੰ, ਆਪਣੇ ਚੌਕਾਰ ਨੂੰ, ਉਹਦੇ ਕੋਲ ਨੂੰ ਜਿਹਦੇ ਆਪਾਂ ਰੂਟਾ ਵੀਟਰ ਲਿਆਂਦਾ ਤਾਂ
ਮੈਂ ਹੋਰ ਦੇਖਿਆ, ਮੈਂ
ਹਾਂ
ਰੋਜ਼ ਲੱਗਦਾ ਇਹਨੂੰ। ਦੀਨਵਾ ਵੀ ਆਉਂਦਾ ਏ, ਦੀਨਵਾ ਜਾਂਦਾ ਵੀ ਹੈ।
ਹੂੰ
ਦੋ ਮਿੰਟ ਦਾ ਕੰਮ, ਇਹਨੂੰ ਕਿਹਾ ਮੈਂ ਉੱਥੇ ਖੜਾ ਕੇ ਉੱਤੇ ਲਵਾ ਲਾ।
ਹੂੰ ਹੂੰ
ਠੀਕ ਨਹੀਂ ਗੱਲ?
ਲਵਾ ਕੇ ਲਿਆਉਂਗਾ।
ਐ ਮੂਹਰੇ ਲਿਖਣਾ ਏ ਗੇਟ ਤੇ ਉੱਥੇ ਵੀ ਉਹਨਾਂ ਦਾ ਸਾਰੇ ਪਿੰਨਾਂ ਵੀ ਹੈਗੀਆਂ, ਉਹ ਮਸ਼ੀਨ ਵੀ ਹੈਗੀ ਉਹਦੇ ਕੋਲ।
ਕੌਲ
ਜਿਹੜੇ ਉਹਨਾਂ ਦੋ ਮਿੰਟ ਮੈਂ ਲਾ ਦੇਣੀ ਆ।
ਕੌਲ
ਕਾਵਲਾ ਇਹ।
ਚੱਲ ਕੋਈ ਨਹੀਂ,
ਹਾਂ ਕਾਵਲੇ ਆ, ਹੋਰ ਕਿਆ।
ਉਹ ਤਾਂ ਫਿਰ ਹੈ ਹੀ ਆ, ਉਹ ਦਿਖਦੀ ਆ।
ਦੇਖ ਤਾਂ ਭਰੀ ਹੋਈ ਆਉਂਦੀ।
ਪਰਾਂ ਵਾਲੇ ਆ ਗਏ ਸਾਰੀ।
ਹਾਂ
ਮੈਂ ਦੇਖਿਆ ਜੇ ਬੰਦਾ ਮਿਹਨਤ ਕਰੇ ਮਹਾਰਾਜ ਰੱਖਦਾ ਨਹੀਂ ਹੈਗਾ।
ਮਹਾਰਾਜ ਰੱਖਦਾ ਨਹੀਂ ਕਿ ਮਹਾਰਾਜ ਮਿਹਨਤ ਦੀ ਤਾਂ ਫਲ ਦਿੰਦਾ।
ਨਾ ਜੇ ਕਰੀਏ ਆਪਾਂ ਆਪਣਾ, ਉਹ ਰੱਖਦਾ ਨਹੀਂ ਹੈਗਾ ਉਹ ਵੀ ਜੇ ਤਾਂ ਮਿਹਨਤ
ਹੂੰ ਹੱਕ।
ਹੱਕ ਹੱਕ ਨਹੀਂ ਫਿਰ ਉਹਦਾ, ਫਿਰ ਮਿਲਣਾ ਹੀ ਮਿਲਣਾ।
ਕਰੀ ਹੱਕ
ਮਿਹਨਤ ਦਾ ਹੱਕ ਤਾਂ ਹੈ ਕਿ ਨਹੀਂ?
ਹਾਂ
ਹੋ ਮਿਹਨਤ ਦਾ ਹੱਕ ਤਾਂ ਮਿਲਣਾ ਹੀ ਹੈ।
ਭਰੀ। ਆਹ ਤਾਂ ਭਰੀਆਂ ਲੰਬੀਆਂ ਬਹੁਤ ਇੱਧਰਲੀਆਂ ਤਾਂ ਚੱਕ ਕੇ ਲਿਆਉਂਦੇ ਜਿਹੜੀਆਂ ਇਹ ਦੂਜੀ ਸਾਈਡ ਗੰਨਾ ਨਿਕਲ
ਚੱਲ
ਗੋਲੇ ਦੀ ਦਿਹਾੜੀ ਅਸੀਂ ਉਰੇ ਲਵਾਈ ਉਦਣ, ਸਾਫ ਸਫਾਈ ਨੂੰ ਠੀਕ ਹੈ, ਨਹੀਂ ਸਾਲਾ ਕਸੁਸਰਾ ਪਿਆ ਦਾ ਠੀਕ ਨਹੀਂ, ਫਿਰ ਫੂਕਤਾ
ਬਹੁਤ ਆ।
ਹੂੰ ਨਾ ਵਧੀਆ,
ਉਰੇ। ਹੁਣ ਰਾਤ ਬਰਾਤ ਜਿੱਦਾਂ ਮਰਜੀ ਖੜ ਬੰਦਾ ਫਰੀ ਤੁਰੀ ਜਾਵੇ ਉਰੇ। ਰਾਤ ਤਾਂ ਇਹ ਕਰਦੇ ਹੀ ਕਰਦੇ ਆ। ਅੱਜ ਪਤਾ ਨਹੀਂ ਕਿਹੜਾ ਸਾਜਰੇ ਲੱਦ ਦਿੱਤੀ ਪਰਚੀ, ਕੱਲ ਆਉਣੇ ਕਰਕੇ ਲੱਦ ਦਿੱਤੀ, ਨਹੀਂ ਰਾਤ ਤਾਂ ਕਰਦੇ ਹੀ ਕਰਦੇ ਆ ਇਹ।
ਅੱਜ ਮੈਂ ਰਾਤ ਸੱਤਰ ਭਰੀਆਂ ਕਰ ਗਏ ਤੇ ਇਹ ਤਿੰਨ ਜਾਣੇ
ਉਹ ਤਾਂ ਹੈ ਹੀ ਹੈ ਹੀ ਆ।
ਫਿਰ ਵੱਢ ਕੇ ਗਏ ਸਾਰੀ ਪਰਚੀ ਦੇ, ਸਾਰੀ ਪਰਚੀ ਦੇ ਵੱਢ ਗਏ।
ਵੱਢ ਕੇ ਗਏ ਗੰਨਾ ਸਾਰਾ ਦੇ ਲਿਆ,
ਤਾਂ ਹੀ ਸਾਜਰੇ ਹੋ ਗਈ ਲੋੜ
ਤਾਂ ਹੀ ਹੁਣ ਲੱਦਣ ਲੱਗੇ ਆ।
ਹੂੰ
ਇਹਨਾਂ ਨੇ। ਹੁਣ ਹੋਰ ਪਾਸੇ ਛਾਂਗ ਦੇਣਾ ਜਾ ਕੇ, ਵੱਢੂਗਾ ਸਹੀ ਹੋ ਨਹੀਂ ਕਹਿੰਦੇ ਜਾ ਕੇ।
ਹੂੰ ਚੱਲ ਵਧੀਆ।
ਹੋਰ ਕਿਆ।
ਆ ਜਾ ਆ ਜਾ ਤੈਨੂੰ ਆ ਜਾ। ਆ ਭਾਈ, ਹਾਂ ਪੰਮੇ ਭਾਈ, ਓ ਦੇਖ।
ਉਹ ਮੈਂ ਲਾਗ ਹੋ ਜਾ। ਹਾਂ
ਹਾਂ
ਕਰਾ ਗਿਆ ਵੀਹ ਕਿਲੋ ਦੀ ਭਰੀ ਹੈ, ਚੱਕ ਕੇ ਦੇਖ ਜਿਹਨੂੰ ਕਹਿੰਦਾ ਤੂੰ।
ਮੈਂ ਦੇ ਤੇਰਾ ਇਹਦਾ ਨਾ ਪਚਾਨਵੇਂ ਦਾ ਆਇਆ, ਦੇਖ ਲੈ ਬਾਈ, ਜਿਹਾ ਜਿਹਾ ਜੜ ਕੋਲ ਹੈ ਉਹ ਜਿਹਾ ਹੀ ਸਿਰ ਹੈ ਹਨਾ।
ਹੂੰ ਇਹਦੀ ਜੜ ਮੋਟੀ ਹੈ, ਸਿਰਾ ਥੋੜਾ ਫਿਰ ਵੀ ਡਾਊਨ ਆ।
ਨਹੀਂ ਨਹੀਂ ਉਹ ਨਹੀਂ ਬਾਈ, ਉਹ ਵਿੱਚ ਭਰੀਆਂ ਆਉਂਦੀਆਂ।
ਨਹੀਂ ਕਿ ਦੇਖ ਲੈ, ਦਿਖਦਾ ਜਿਹੜਾ ਅਠਾਰਾਂ ਏ, ਜਿਹੜਾ ਅਠਾਰਾਂ ਏ ਉਹਦਾ ਸਿਰ ਮੋਟਾ ਏ, ਜੜ ਡਾਊਨ ਆ।
ਗੰਨੇ ਕਿੰਨਾ ਗੰਨੇ ਕਿੰਨਾ ਉਹ ਗੰਨੇ ਕਿਹਾ ਭਰੀ ਕਿੰਨੇ ਪੈਂਦੇ ਆ?
ਪਚਾਸੀ ਦਾ ਵੀ ਤਾਂ ਜੜ ਡਾਊਨ ਹੈ, ਸਿਰ ਮੋਟਾ ਏ।
ਬਸ
ਵੀਹ ਗੰਨੇ ਪੈਂਦੇ ਹੋਣਗੇ, ਵੀਹ ਪੱਚੀ। ਅਰੇ ਮੈਂ ਦੇਖ ਰਿਹਾ
बीस पड़ता है गन्ना में। ਹੂੰ
ਆ ਵੀਹ ਪਾਏ ਨੇ ਉਦਣ। ਜੇ ਵੀਹ ਗੰਨੇ ਪਾਉਂਦੇ ਆ ਮੰਨ ਕੇ, ਜੇ ਲੰਬਾ ਗੰਨਾ ਚਾਲੀ ਕਿਲੋ ਦੀ ਭਰੀ ਆ, ਦੋ ਕਿਲੋ ਦਾ ਗੰਨਾ ਤਾਂ ਹੋਏ ਜਾਂਦਾ ਲੰਬਾਈ ਦੇ ਹਿਸਾਬ ਨਾਲ, ਚਾਲੀ ਕਿਲੋ ਦੀ ਭਰੀ ਹੋ ਜਾਂਦੀ ਆ।
ਹੂੰ
ਉਦਣ ਮੈਂ ਢਾਈ ਕਿਲੋ ਵਜਨ ਕਰਿਆ ਗੰਨੇ ਦਾ,
ਚੌਵੀ ਗੰਨੇ ਆ,
ਬਾ ਫਿਰ ਚਾਲੀ ਕਿਲੋ ਦੀ ਭਰੀ ਹੋ ਜਾਣੀ ਆਰਾਮ ਨਾਲ ਇਹ।
ਚੌਵੀ ਪੱਚੀ ਗੰਨੇ ਮੈਂ ਕਹਿੰਦੇ, ਚੌਵੀ ਪੱਚੀ ਗੰਨੇ ਪੈਂਦੇ ਭਰੀ ਚ।
ਜੇ ਚਾਲੀ ਕਿਲੋ ਦੀ ਭਰੀ ਹੋਈ ਇੱਕ ਸੌ ਬਾਰਾਂ ਕੁਇੰਟਲ ਗੰਨਾ ਹੋਣਾ ਇਹ। ਦੋ ਸੌ ਅੱਸੀ ਭਰੀ ਨੂੰ ਚਾਲੀ ਕਿਲੋ ਦੀ ਭਰੀ ਹੋਈ ਦੋ ਸੌ ਬਾਰਾਂ ਕੁਇੰਟਲ, ਇੱਕ ਸੌ ਬਾਰਾਂ ਕੁਇੰਟਲ ਗੰਨਾ ਹੋਣਾ।
ਹਾਂ ਹਾਂ
ਬਹੁਤ ਆ ਫਿਰ, ਦੋ
ਹੂੰ
ਥੋੜਾ
ਗੁਣ ਦੀ ਘਾਟ ਹੋ ਗਈ, ਦਸ ਰਹਿ ਗਿਆ।
ਬਸ
ਅਰੇ ਤਾਂ ਹੁਣ ਆਪ ਕਿਤੇ ਘੱਟ ਆ ਭਰੀ ਯਾਰ, ਚਾਲੀ ਪੰਤਾਲੀ ਕਿਲੋ ਦੀ ਪੰਜਾਹ ਦੀ ਹੋਣੀ ਸਾਲੀ। ਜੇ ਚਾਰ ਗੰਨੇ ਬੱਧੇ ਪੈ ਗਏ ਕਿਸੇ ਭਰੀ ਮਾਂ, ਇੰਨੇ ਵਜੇ ਓਵਰਲੋਡ ਹੋ ਜਾਂਦਾ ਕੰਮ ਇਹਨਾਂ ਦਾ
ਇੰਨੀ ਵੀ ਨਹੀਂ ਹੈਗੀ
ਹੂੰ
ਚਾਰ ਗੰਨਿਆਂ ਨਾਲੇ।
ਭਰੀ, ਲੰਬੀ ਉਹ ਬਹੁਤ ਆ ਯਾਰ।
ਲੁਚਕਦਾ ਜਾਂਦਾ, ਝੋਲ ਮਾਰਦਾ ਬਾਂਸਾ ਮੰਗਣਾ।
ਹੂੰ ਹਲੇ ਵੀ ਆ ਸੌ ਭਰੀ ਤੇ ਉੱਪਰ ਪਈ ਆ।
ਆਹਾ।
ਹਾਂ, ਇੱਕ ਮੈਂ ਹੋਰ ਦੇਖਿਆ, ਲੰਬੇ ਗੰਨੇ ਨੂੰ ਗੇੜ ਪੈਂਦਾ ਹਰੇਕ ਉਹਦੇ ਚ, ਲੰਬੇ ਗੰਨੇ ਨੂੰ ਗੇੜ ਪਾਉਣਾ ਪੈਂਦਾ ਹਰੇਕ ਉਹਦੇ ਚ।
ਹੈ।
ਉਹ ਥੱਲੇ ਗੇੜ ਪਾਉਂਦੇ ਆਉਂਦੇ ਆ। ਲਦਾਨ ਤਾਂ ਇਹਨਾਂ ਨੇ ਉਨਾ ਹੀ ਹੋ ਜਾਣਾ, ਵਾਧੇ ਹੋ ਜਾਣਾ ਮੈਨੂੰ ਲੱਗਦਾ, ਗੇੜ ਚੱਕਦੇ ਆ।
ਪਰ ਇੱਕ ਸਾਰ ਹੁੰਦਾ ਨਾ ਸਿਰੇ ਦੇ ਸਿਰੇ ਤੱਕ।
ਹੂੰ
ਹੂੰ।
ਆ ਗਿਆ ਫੋਨ
ਹੈਲੋ।
ਤੇ ਹੁਣ
ਉਹ ਚਾਰ ਤਰੀਕ ਨੂੰ ਵੀ ਦੱਸਿਆ ਵਾ, ਮੈਂ ਗਾਇ ਨੂੰ ਦੱਸਿਆ ਵਾ, ਨਹੀਂ ਦੱਸੀ ਦਾ। ਪਾਣੀ ਲਾਉਣਾ ਕਣਕ ਨੂੰ।
ਮੇਰੇ ਕੋਲ
ਇਕੱਤੀ ਨੂੰ ਕਹਿੰਦੇ ਆ, ਇਕੱਤੀ ਨੂੰ ਕਹਿੰਦੇ ਆ।
ਹੈ, ਵਿੱਚੇ ਦੋ ਨੂੰ ਕਹੀ ਜਾਂਦੇ ਆ।
ਹਾਂ, ਇਕੱਤੀ ਦੋ ਤੇ ਪਹਿਲੀ ਦੋ ਦਾ, ਇਕੱਤੀ ਪਹਿਲੀ ਦੋ ਇੱਥੇ ਜੇ।
ਪਾਣੀ ਲਾਉਣਾ ਤਾਂ ਕਣਕ ਨੂੰ, ਮੈਂ ਦੇਖ ਲਈਏ ਹੈਨਾ। ਹੋਰ ਕਿਆ, ਦੋ ਚਾਰ ਦਿਨ ਦੇਖ ਲੈਂਦੇ ਆ। ਉਹਨੂੰ ਲਾਉਣਾ ਰੇਤਾ ਰੇਤਾ ਹੀ ਇਹਨੂੰ ਇੱਧਰ ਵੀ ਮੰਗੇ ਲੈਣਾ।
ਗਰਮੀ ਬਹੁਤ ਪੈਣ ਲੱਗ ਗਈ ਯਾਰ ਹੁਣ।
ਫੇਰ ਹੋਰ ਕੰਮ ਕਰੀਏ, ਕੱਲ ਨੂੰ ਬੋਲੀ ਨੂੰ ਰੱਖ ਲਈ ਦਿਹਾੜੀ ਪਰ।
ਕਾਹਤੇ ਕਿਆ ਕਰਾਉਣਾ ਤਾਂ ਹੁਣ?
ਖਾਲਾਂ ਸਰਵਾ ਦਈਏ, ਪਾਣੀ ਤੇ ਲਾਉਣਾ ਪੈਣਾ ਜੇ ਮੀਂਹ ਨਾ ਪਿਆ ਮੰਡ ਚ ਵੀ।
ਕਿਹੜੀਆਂ ਸਪਰੇਅ ਕਰਦੇ ਆ? ਕਰਦੇ ਹਲੇ ਤੂੰ ਖੜ ਜਾ ਦੋ ਦਿਨ, ਮੀਂਹ ਪੈ ਲੈਣਾ।
ਜਾਂ ਸਪਰੇਅ ਕਰ ਦਵੇ ਖਾਲ ਪਰ ਹਨਾ, ਝਟਪਟ ਜਦੇ ਚੱਕ ਦੇਣੇ ਕੱਖ ਉਹਨੇ, ਸਾਫ਼ ਹੋ ਜਾਣੀ ਜਦ ਨੂੰ ਪਾਣੀ ਲਾਉਣਾ, ਠੀਕ ਨੀ?
ਹੂੰ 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 ਚਲੋ ਠੀਕ ਆ ਜੀ ਬਾਈ, ਲੋਡ ਹੋ ਗਈ ਗੱਡੀ, ਫਿਰ ਦੇਖਦੇ ਆ ਸ਼ਾਮ ਨੂੰ ਭੰਗੜਾ ਭੰਗੜਾ ਪਾਈਏ ਜਾ ਕੇ।
ਪੰਮੇ ਦਾ ਪੰਮਾ ਦਾ ਵਰਦੀ ਕਦੀ ਫਿਰਦਾ ਭੰਗੜਾ ਪਾਉਣੇ ਨੂੰ।
ਹਾਂ, ਮੈਂ ਵੀ ਤਾਂ ਵਰਦੀ ਕਸੀ ਵੀ ਆ।
ਭੰਗੜਾ ਪਾਦਾ ਮਾਂ ਪਰਚੀ ਤੇ ਜਿਹੜਾ ਵਾ ਕੱਪੜੇ ਦਾ ਖੋਲਦੇ, ਕਹਿੰਦਾ ਕਿਆ ਲੋੜ ਹੈ?
ਇਹ ਤਾਂ ਪੱਗ ਬੰਨੀ ਫਿਰਦਾ।
ਕਹਿੰਦਾ ਮੈਂ ਥੋੜਾ ਲੱਦਣੀ ਹੈ, ਮੈਂ ਤਾਂ ਆਪਣੀ ਬਦਲ ਕੇ ਆਇਆ ਬਾਈ।
ਮੈਂ ਤਾਂ ਜਾ ਕੇ ਹੋਰ ਪਾਉਂਗਾ ਸ਼ਾਮ ਨੂੰ, ਹੁਣ ਇਹੀ ਥੋੜਾ ਪਾਈ ਰੱਖਣੇ।
ਫੇਰ ਤੂੰ ਬਦਲ ਕੇ ਆਉਂਦਾ।
ਆਹੋ,
ਹਾਂ
ਆਪਾਂ ਤਾਂ ਇਹੀ ਪਾ ਰੱਖਣਾ।
ਠੀਕ ਆ ਜੀ, ਚਲੋ ਬਾਈ,
ਠੀਕ ਹੈ ਜੀ।
ਠੀਕ ਹੈ ਜੀ, ਚੰਗਾ ਜੀ।
ਵਿਆਹ ਆ। ਹਾਂ, ਚਲੋ ਠੀਕ ਆ ਜੀ, ਓਕੇ ਜੀ।